ਸੇਵਾ ਕਰਕੇ ਨਾ ਸਕੂਨ ਜਿਹਾ ਆ ਗਿਆ। ਗੇਟ ਖੋਲਿਆ ਪਿਆ।
ਆ ਗਏ ਜੀ?
ਹਾਂ।
ਹੋਰ ਠੀਕ ਰਾ? ਵਧੀਆ ਯਾਤਰਾ ਕਰਿਆ ਏ?
ਠੀਕ ਹੈ। ਹਾਂ ਹਾਂ, ਵਧੀਆ ਕਰਿਆ ਕਰੇ।
ਚਲ ਵਧੀਆ ਵਧੀਆ।
ਆ ਜਾਓ। ਆਏ ਆਏ ਭਾਈ।
ਹੋਰ ਵਧੀਆ ਠੀਕ ਠਾਕ ਜਾ ਆਏ?
ਵਧੀਆ ਠੀਕ ਠਾਕ ਜਾਏ। ਵਧੀਆ ਵਧੀਆ ਹੋ ਗਿਆ, ਪੂਰਾ ਵਧੀਆ ਪ੍ਰੋਗਰਾਮ ਹੋ ਗਿਆ।
ਚਲ ਵਧੀਆ ਹੋ ਗਿਆ। ਅੱਛਾ, ਤੇ ਲੰਗਰ ਵਧੀਆ ਲੱਗ ਗਿਆ ਹੈ?
ਹਾਂ, ਬਹੁਤ ਸੇਵਾ ਕੀਤੀ ਮੈਂ ਤੇ।
ਚਲ ਵਧੀਆ।
ਸਕੂਨ ਜਿਹਾ ਆ ਗਿਆ ਜ਼ਿੰਦਗੀ ਦਾ।
ਸੋਨੂੰ ਤਾਂ ਸਕੂਨ ਆ ਗਿਆ, ਮੈਨੂੰ ਵੀ ਲੈ ਜਾਂਦੇ ਨਾਲ।
ਉਹ ਮੈਂ ਤਾਂ ਗਲਤੀ ਕਰ ਬੈਠਾ, ਮੈਨੂੰ ਤਾਂ ਐਂ ਸੀ ਸਾਰੇ ਬੰਦੇ ਬੰਦੇ ਹੋਣਗੇ ਉੱਥੇ, ਉਹ ਬਾਅਦ ਚ ਪਤਾ ਲੱਗਾ ਬੁੜੀਆਂ ਵੀ ਨਾਲ ਸੇਵਾ ਕਰਦੀਆਂ।
ਮੈਂ ਵੀ ਦਰਸ਼ਨ ਕਰਿਆ ਆਉਂਦੀ, ਸਾਰੇ ਜਾਂਦੇ ਨੇ ਆਹ ਦਿਨਾਂ 'ਚ ਤਾਂ।
ਚਲ ਕੋਈ ਗੱਲ ਨਹੀਂ, ਅਗਲੀ ਵਾਰ ਤੈਨੂੰ ਨਾਲ ਲੈ ਚੱਲੂੰਗਾ।
ਚੱਲ ਕੋਈ ਨਾ, ਮੈਂ ਤੁਹਾਨੂੰ ਚਾਹ ਬਣਾ ਕੇ ਦੇਵਾਂ ਪਹਿਲਾਂ?
ਹਾਂ, ਚਾਹ ਬਣਾ ਦੇ।
ਸੱਚ ਤੁਸੀਂ ਭੋਗ ਪ੍ਰਸ਼ਾਦ ਨਹੀਂ ਲੈ ਕੇ ਆਏਗੇ?
ਸਾਰਾ ਕੁਝ ਲੈ ਆਇਆ, ਪ੍ਰਸ਼ਾਦ ਵੀ ਲੈ ਆਇਆ, ਸਾਰਾ ਕੁਝ ਲੈ ਆਇਆ ਆਦਾ ਬੈਗ 'ਚ। ਤੇ ਨਾਲੇ ਕੱਲ ਐਂ ਦੱਸ, ਸਾਰੇ ਠੀਕ ਠਾਕ ਸੀ?
ਅੱਛਾ ਤੇ ਹਾਂ ਹਾਂ ਹਾਂ, ਸਾਰੇ ਵਧੀਆ ਨੇ, ਸੁੱਖ ਸ਼ਾਂਤੀ ਹੈ ਵਧੀਆ।
ਸੁੱਖ ਸ਼ਾਂਤੀ ਰਹੀ ਹੈ? ਤੇ ਉਹ ਤੇ ਨਹੀਂ ਆਏ ਛੋਟੇ?
ਕੌਣ? ਨਾ ਨਾ, ਉਹ ਨਹੀਂ ਆਏ ਹੈਗੇ ਗੇ ਇੱਧਰ।
ਮੈਂ ਬਾਅਦ ਲੜ ਲੁੜ ਪਏ, ਪੈਸੇ ਪੂਸੇ ਮੰਗਣ ਆ ਗਏ ਹੁਣ ਕਈ ਵਾਰੀ।
ਨਾ ਨਾ, ਹੁਣ ਆਪਾਂ ਦੇ ਹੀ ਚੱਲਾਂਗੇ ਸਾਰੀ ਉਮਰ।
ਉਹ ਨਹੀਂ, ਮੈਂ ਤੂੰ ਬੋਲਣ ਦੀ ਆਦਤ ਤੈਨੂੰ, ਮੈਂ ਊਂ ਬੋਲਣਾ ਆਈ ਹੁਣ।
ਤੁਹਾਨੂੰ ਬੜੀ ਯਾਦ ਰਹਿੰਦੀ ਆ, ਆਉਣ ਸਾਰ ਪਹਿਲਾਂ ਉਹਨਾਂ ਨੂੰ ਪੁੱਛਦੇ ਹੋਗੇ। ਉਹ ਕਿਧਰੇ ਨੀ ਬਿਮਾਰੀ ਪਈ ਉਹਨਾਂ ਨੂੰ?
ਉਹ ਪੁੱਛਣ ਨੂੰ, ਉਹ ਨਹੀਂ ਨਹੀਂ, ਤਾਂ ਪੁੱਛਣ ਦਾ ਹੱਕ ਹੀ ਹੈ ਮੇਰਾ। ਉਹ ਜਦੋਂ ਮੈਂ ਸਰਹੰਦ ਗਿਆ ਸੀ, ਮੈਂ ਪੁੱਛਣ ਵਗ ਗਿਆ ਸੀ, ਮੈਂ ਚੱਲਣਾ ਨਾਲ, ਉਹ ਕਹਿੰਦਾ ਮੈਥੋਂ ਜਾਇਆ ਨਹੀਂ ਜਾਂਦਾ, ਉਹ ਕੰਮਾਂ ਕੁੰਮਾਂ ਦੇ ਬੀਜੀ ਸੀ ਤਾਂ ਕਰਕੇ। ਮੈਂ ਤਾਂ ਪੁੱਛਦਾ ਸੀ ਵੀ ਬਾਅਦ ਚ ਤਾਂ ਨਹੀਂ ਆਇਆ ਪੁੱਛਣਾ ਆ ਗਿਆ ਹੋਵੇ, ਮੈਂ ਵੀ ਜਾਣਾ ਕਹਿੰਦਾ।
ਨਾ ਨਾ, ਮਗਰੋਂ ਨਹੀਂ ਆਇਆ ਹੈਗਾ ਗਾ। ਤੇ ਨਾਲੇ ਸਰਹੰਦ ਜਾਣ ਨੂੰ ਉਹਦੇ ਕੋਲੇ ਕਿਹੜਾ ਨੋਟ ਸੀਗੇ ਵੀ ਵਗ ਜਾਂਦਾ, ਬਥੇਰਾ ਖਰਚਾ ਹੁੰਦਾ ਉੱਥੇ ਜਾਣ ਨਾਲ ਵੀ।
ਉਹ ਨੋਟ ਕਲ ਫ੍ਰੀ ਸੀ ਇੱਥੇ, ਸਾਰੇ ਟਰੱਕ ਤੇ ਗਿਆ ਸੀ ਉਦੋਂ।
ਮੈਂ ਤਾਂ ਕਿਤੇ ਤੇਲ ਤੂਲ ਖਰਚਾ ਤਾਂ ਲੈਂਦੇ ਹੋਣਗੇ।
ਉਹ ਨਾ ਨਾ, ਕਿਹੜੇ ਲੰਗਰ ਸੇਵਾ ਕਰਦੇ ਉਹਨਾਂ ਦਾ ਕੋਈ ਖਰਚਾ ਨਹੀਂ, ਉਹਦਾ ਸਾਰਾ ਲੰਗਰ ਕਿਹੜੇ ਵਿੱਚ ਹੀ ਖਰਚਾ ਹੋ ਜਾਂਦਾ। ਤਾਂ ਵੀ ਮੈਂ 5000 ਰੁਪਏ ਪਾਤਾ ਸੀ ਲੰਗਰ 'ਚ।
ਲੈ ਹੋਰ ਹੁਣ ਫੇਰ ਵੀ ਚੱਲ ਕੋਲੇ ਤਾਂ ਚਾਹੀਦੇ ਆ ਪੈਸੇ, ਲੰਗਰ ਚ ਪਾਉਣੇ ਪੈ ਜਾਂਦੇ ਨੇ। ਉਹਦੇ ਕੋਲੇ ਤਾਂ ਕੁਛ ਹੈ ਹੀ ਨਹੀਂ ਸੀਗਾ।
ਨਾ ਨਾ, ਪਾ ਕੇ ਆਇਆ ਤੇ 5000 ਮੈਂ ਪਾਇਆ, ਉਹ ਵੀ ਲੈ ਕੇ ਗਿਆ ਸੀ ਨਾਲ ਪੈਸੇ, ਕਈ ਵਾਰ ਲੋੜ ਪੈ ਜਾਂਦੀ ਹੈ। ਹੈਂ,
ਤੇ ਮੇਰੇ ਵਾਸਤੇ ਕੀ ਲਿਆਂਦਾ ਗਾ?
ਤੇਰੇ ਵਾਸਤੇ ਕਿਹੜਾ ਪ੍ਰਸ਼ਾਦ ਹੀ ਲਿਆਇਆ ਮੈਂ।
ਲਿਆਂਦਾ ਹੋਊ ਕੁਛ ਤਾਂ ਹੈ, ਲਿਆਂਦਾ ਕੁਛ ਮੇਰੇ ਵਾਸਤੇ?
ਹੈਂ, ਤੇਰੇ ਵਾਸਤੇ ਮੈਂ ਉਹ ਝਾਂਜਰਾਂ ਜਿਹੀ ਲਿਆਂਦੀ।
ਹਾਏ ਹਾਂ, ਚੱਲ ਕੋਈ ਨਾ, ਫੇਰ ਹੀ ਪਾ ਕੇ ਦੇਖੂੰਗੀ ਮੈਂ ਅੰਦਰ। ਨਾਲੇ ਸੱਚ ਮੈਂ ਤੁਹਾਨੂੰ ਗੱਲ ਦੱਸਦੀ ਸੀਗੀ, ਉਹ ਨਾ ਰਵੀ ਆਇਆ ਸੀਗਾ, ਨਾਲੇ ਰਵੀ ਦੀ ਬਹੂ ਆਈ ਸੀਗੀ।
ਚੱਲ ਤੇ ਚਾਹ ਪਾਣੀ ਪਿਆਦਾ ਜੀ ਵਧੀਆ ਉਹਨਾਂ ਨੂੰ।
ਲੈ ਹੋਰ ਹੁਣ ਵਧੀਆ ਚਾਹ ਪਾਣੀ ਪਿਆਇਆ ਮੈਂ, ਪਰੌਂਠੇ ਪਰੌਂਠੇ ਖਾ ਕੇ ਗਏ ਨੇ ਵਧੀਆ, ਉਹ ਤਾਂ ਪੂਰੇ ਖੁਸ਼ ਹੋ ਗਏ ਸੀਗੇ।
ਤੇ ਕੀ ਲੈਣ ਆਏ ਸੀ ਉਹ? ਮਿਲਣੇ ਆਏ ਸੀ?
ਨਾ ਨਾ, ਮਿਲਣ ਕਾਹਨੂੰ ਆਏ ਸੀਗੇ, ਉਹ ਤਾਂ ਨਾ ਇਹਨਾਂ ਨੇ ਪਾਠ ਰਖਾਇਆ ਹੈਗਾ, ਤਾਂ ਕਰਕੇ ਕਹਿਣ ਆਏ ਸੀਗੇ ਵੀ ਜ਼ਰੂਰ ਆਇਓ ਤੁਸੀਂ।
ਹਾਂ, ਤੇ ਕਦੋਂ ਦਾ ਪਾਠ?
ਕੱਲ ਨੂੰ ਹੀ ਹੈਗਾ।
ਕੱਲ ਨੂੰ ਆ?
ਹੋਰ
ਤੇ ਮੈਨੂੰ ਫੋਨ ਕਰ ਦਿੰਦੀ।
ਲੈ ਫੋਨ ਕੀ ਕਰਾਂ ਮੈਂ, ਤੁਸੀਂ ਮੈਂ ਆਖਿਆ ਮੈਂ ਕਿਹਾ ਚੱਲ ਆਉਣਗੇ ਤਾਂ ਹੈਗੇ ਹੁਣ ਆ ਦਿਨ, ਤੁਸੀਂ ਦੱਸ ਕੇ ਤਾਂ ਗਏ ਸੀਗੇ ਉਹਦੇ, ਮੈਨੂੰ ਪਤਾ ਹੀ ਸੀ, ਮੈਂ ਕਿਹਾ ਇੱਕ ਦਿਨ ਪਹਿਲਾਂ ਆਈ ਜਾਣਗੇ ਚੱਲ।
ਚੱਲ ਐਂ ਕਰ ਫਿਰ, ਮੈਂ ਜਾਣਾ ਉੱਥੇ, ਕੱਲ ਨੂੰ ਤਾਂ ਪਾਠ ਆ, ਫਿਰ ਕਿਹ ਵੇਲੇ ਜਾਊਂਗਾ ਸਵੇਰੇ, ਫਿਰ ਔਖਾ ਹੋ ਜਾਊਗਾ। ਮੈਂ ਹੁਣ ਹੀ ਜਾਣਾ। ਤੂੰ ਐਂ ਕਰ, ਪਾਣੀ ਕਰ ਗਰਮ, ਨਾਲ ਚਾਹ ਬਣਾ।
ਨਾਲੇ ਫਿਰ ਉਹ ਗੁੱਸਾ ਕਰਨਗੇ, ਉਹਨਾਂ ਨੇ ਐਂ ਆਖਿਆ ਸੀਗਾ ਵੀ ਇੱਕ ਦਿਨ ਪਹਿਲਾਂ ਹੀ ਆ ਜਾਇਓ।
ਉਹ ਤਾਂ ਹੀ ਤੇ ਕਹੀ ਜਾਂਦਾ ਵੀ ਪਾਣੀ ਗਰਮ ਕਰ ਤੇ ਚਾਹ ਬਣਾ, ਤੇ ਨਾਲੇ ਉਹਨਾਂ ਦੇ ਜਾਊ ਉਹਨਾਂ ਦਾ ਕੋਈ।
ਉਹਨਾਂ ਤੇ ਤੁਹਾਨੂੰ ਬਾਹਲੀ ਰਹਿੰਦੀ ਆ, ਉਹਨਾਂ ਤੋਂ ਟਿੰਡੀਆਂ ਲੈਣੀਆਂ ਨੇ ਤੁਸੀਂ, ਉਹਨਾਂ ਦਾ ਲੱਗੀ ਰਹਿੰਦੀ ਆ।
ਮਾਂ
ਕੋਈ ਨਾ, ਆਪੇ ਵਗ ਜਾਣਗੇ, ਜਾਣਾ ਹੋਇਆ ਉਹਨਾਂ ਨੇ।
ਚੱਲ ਠੀਕ ਆ, ਚੱਲ ਕਰ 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 ਪਾਣੀ ਗਰਮ ਕਰ।
ਤੁਸੀਂ ਜਾਓ, ਕੋਈ ਨਾ, ਮੈਂ ਪਾਣੀ ਪੂਣੀ ਗਰਮ ਕਰਦੀ ਆਂਗੀ। ਰੈਸਟ ਕਰ ਲਓ ਬਿੰਦ, ਨਾਲੇ ਚਾਹ ਲੈ ਕੇ ਆਉਣੀ ਆ।
ਓਹੋ, ਨਹਾ ਕੇ ਨਜ਼ਾਰਾ ਆ ਗਿਆ। ਚੱਲ ਰਵੀ ਨੂੰ ਕਰਦੇ ਆ ਫੋਨ।
ਆ ਲੈ ਫੜ, ਚਾਹ ਪੀ ਲੈ ਕਰਾਂ ਗਰਮ ਗਰਮ।
ਓਹ ਲਿਆ ਲਿਆ।
ਤੇ ਮੇਰੀ ਗੱਲ ਸੁਣਨ ਨਾਲੇ, ਕਿੱਟ 'ਚ ਕੱਪੜੇ ਕੁਪੜੇ ਪਾਏ ਪਏ ਨੇ ਤੇ ਮੈਂ ਫੜਾਉਣੀ ਆ ਲਿਆ ਕੇ।
ਹਾਂ,
ਤੇ ਮੇਰੀ ਗੱਲ ਸੁਣਨ ਨਾਲੇ, ਉੱਥੇ ਉਹ ਵੀ ਜਾਣਗੇ, ਜੇ ਬਾਗੇ ਉਹਨਾਂ ਨੂੰ ਬੁਲਾਉਣਾ ਬੁਲਾਉਣਾ ਨਹੀਂ, ਦੂਰ ਹੀ ਰਹੀ ਉਹਨਾਂ ਤੋਂ ਨਾਲੇ।
ਉਹ ਚੱਲ ਠੀਕ ਆ, ਦੂਰ ਹੀ ਰਹੂੰਗਾ।
ਆਹੋ, ਐਵੇਂ ਨਾ ਕਿਤੇ ਉਹਨਾਂ ਦੇ ਉੱਤੇ ਚੜਦਾ ਰਹੀ।
ਉਹ ਨਹੀਂ ਚੜਦਾ, ਤੂੰ ਨਾਲ ਚੱਲ ਪੈ।
ਮੈਂ ਨਹੀਂ ਜਾਂਦੀ ਹੈਗੀ, ਬਸ ਤੁਸੀਂ ਵਗ ਜਾਓ, ਆਪਣਾ ਘਰੇ ਫਿਰ ਘਰ ਸੁਣਨਾ ਗਾ।
ਚੱਲ ਠੀਕ ਆ, ਐਂ ਕਰ ਬੇਬੇ ਨੂੰ ਬੁਲਾ ਲਾ ਜਾਂ।
ਹੋਰ ਨਾਲੇ ਬੇਬੇ ਨੂੰ ਇੱਥੇ ਜ਼ਰੂਰੀ ਬੁਲਾਉਣਾ ਗਾ ਠੰਡ 'ਚ? ਐਵੇਂ ਉੱਥੇ ਬਿਮਾਰ ਹੋ ਜੂਗੀ। ਕੋਈ ਨਾ, ਮੈਂ ਤਾਂ ਆਪੇ ਸਾਰ ਲੂੰਗੀ। ਪਹਿਲਾਂ ਕਿਹੜਾ ਨਾਲੇ ਮੈਂ ਰਹੀ ਨਹੀਂ ਹੈਗੀ ਇੰਨੇ ਦਿਨ, ਫੇਰ ਕੀ ਹੁੰਦਾਗਾ? ਮੈਂ ਤਾਂ ਆਪੇ ਸਾਂਭ ਲਊ, ਆਪਦਾ ਘਰ ਆ ਸੁੱਖ ਨਾਲ, ਕਿਹੜਾ ਕੋਈ ਡਰ ਹੁੰਦਾ ਆਪਦੇ ਘਰੇ।
ਚੱਲ ਤੇਰੀ ਮਰਜ਼ੀ ਆ, ਬਾਅਦ ਚ ਨਾ ਕਹੀ ਜਿਵੇਂ ਇਕੱਲਾ ਵਗ ਗਿਆ, ਬਾਅਦ ਲੜਦੀ ਉਹਨੇ ਨਾਲੇ ਤੂੰ।
ਨਹੀਂ ਨਹੀਂ, ਕੋਈ ਨਾ, ਫਿਰ ਮੈਂ ਨਹੀਂ ਜਾਂਦੀ, ਮੇਰਾ ਜੀ ਜਾ ਨਹੀਂ ਕਰਦਾ ਹੈਗਾ ਜਾਣ ਨੂੰ।
ਚੱਲ ਠੀਕ ਆ,
ਹੋਰ ਬਸ ਤੁਸੀਂ ਵਗ ਜਾਓ। ਉੱਥੇ ਜਾਣਾ ਸੀ, ਉੱਥੇ ਤੁਸੀਂ ਨੀ ਲੈ ਕੇ ਗਏ ਮੈਨੂੰ ਸਰਹੰਦ।
ਚੱਲ ਕੋਈ ਗੱਲ ਨਹੀਂ, ਅਗਲੀ ਵਾਰ ਲੈ ਜਾਊਂਗਾ ਤੇਰਾ।
ਆਹੋ, ਕੋਈ ਨਾ।
ਤੂੰ ਲੈ ਕਿੱਟ ਲਿਆ ਮੇਰੇ ਚੱਕ।
ਨਾਲੇ ਮੈਨੂੰ ਦੱਸਦੀ ਆ ਕੇ ਕਿਵੇਂ ਜੇ ਬਣ ਕੇ ਗਏ ਸੀ ਉਹ। ਚੰਗਾ, ਮੈਨੂੰ ਲੱਗਦਾ ਲੀੜਾ ਕੱਪੜਾ ਤਾਂ ਕਿਹੜਾ ਚੱਜ ਦਾ ਹੋਊਗਾ ਉਹਨਾਂ ਦੇ, ਉਵੇਂ ਹੀ ਜਾਣਗੇ ਤੇ ਜਿਵੇਂ ਪਹਿਲਾਂ ਜਾਂਦੇ ਹੁੰਦੇ ਨੇ।
ਕੋਈ ਗੱਲ ਨਹੀਂ। ਉਹ ਕਿਉਂ ਵੱਢਵੀਂ ਕਰਦੀ ਹੁੰਦੀ ਉਹਨਾਂ ਦੀ ਗੱਲ?
ਵੱਡਮੀ ਵਾਲੀ ਕਿਹੜੀ ਗੱਲ ਆ ਗਈ ਹੈ? ਇਹੋ ਜਿਹੇ ਨੇ ਉਹ, ਲੈ ਕੇ ਇਹੋ ਜਿਹੇ ਨੇ ਆ, ਫੋਨ 'ਚ ਵਾਲੇ ਆਉਂਦੇ ਨੇ ਤੁਹਾਨੂੰ।
ਚੱਲ ਕੋਈ ਗੱਲ ਨਹੀਂ। ਉਹ ਹੈਲੋ, ਕਿਉਂ ਆ ਗਏ?
ਫੇਰ ਕਰ ਲਿਓ ਗੱਲ।
ਚੱਲ ਠੀਕ ਆ, ਚੱਲ ਮੈਂ ਵੀ ਆਉਣਾ। ਚੱਲ ਚੱਲ ਠੀਕ ਆ। ਰਵੀ ਦਾ ਰਵੀ ਸੀ, ਮੈਂ ਆ ਕੇ ਪਹੁੰਚ ਗਿਆ ਘਰੇ ਜਾਂ ਪਹੁੰਚ ਗਿਆ, ਪਹਿਲਾਂ ਬਾਜ਼ਾਰ 'ਚ ਗਿਆ ਸੀ, ਫੋਨ ਲਾਇਆ ਸੀ।
ਕੌਣ ਸੀਗਾ? ਅੱਛਾ, ਉਹਨਾਂ ਦੇ ਫੋਨ ਆ ਰਿਹਾ ਸੀ। ਅੱਛਾ ਅੱਛਾ, ਆਪਾਂ ਨੂੰ ਤਾਂ ਦੇਖ ਲੈ ਫੋਨ ਵੀ ਕਰਤਾ ਉਹਨਾਂ ਨੇ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਕਹਿਣਗੇ ਵੀ ਆ ਜਾਓ ਛੇਤੀ।
ਉਹ ਮੈਂ ਕੀਤਾ ਸੀ ਪਹਿਲਾਂ ਫੋਨ।
ਉਹਦੇ ਸੱਚ ਤੁਹਾਨੂੰ ਗੱਲ ਦੱਸਾਂ ਮੈਂ, ਉਹਦੀ ਰਵੀ ਦੀ ਬਹੂ ਵਾਹਵਾ ਬੇਇੱਜ਼ਤੀ ਕਰਕੇ ਆਈ ਆ ਉਹਨਾਂ ਦੀ ਉਹਦੇ।
ਹਾਂ, ਕਿਉਂ?
ਗੱਲਾਂ ਬਾਤਾਂ ਜੀਆਂ ਚ ਪੂਰਾ ਝਾੜਿਆ ਉਹਨਾਂ ਨੇ, ਗਰੀਬੀ ਦਾ ਪੂਰਾ ਮਜ਼ਾਕ ਉਡਾਇਆ ਉਹਨਾਂ ਦਾ।
ਉਹ ਯਾਰ ਜਮਾਂ ਸਰਿਆ ਪਿਆ ਉਹਦਾ ਵੀ ਯਾਰ। ਚੱਲ
ਮੈਨੂੰ ਤਾਂ ਲੱਗਦਾ ਨਹੀਂ ਵਗ ਜਾਣਗੇ ਹੁਣ ਉਹ।
ਚੱਲ ਦੇਖੀ ਜਾਊ ਕਿਹੜਾ ਕੁਛ ਹੋਊਗਾ। ਉਹ ਵੀ ਤੂੰ ਉਂਗਲਾਂ ਲਾਈਆਂ ਹੋਣਗੀਆਂ ਤੂੰ।
ਮੈਂ ਕੀ ਕਹਿਣੀ ਹੈਗੀ, ਦੇਖੀ ਤੁਹਾਨੂੰ ਹੀ ਐ ਹੋਣ ਲੱਗ ਜਾਂਦਾ। ਮੈਂ ਕਹਿੰਦੀ ਮੈਂ ਤਾਂ ਕੁਝ ਨਹੀਂ ਕਿਹਾ ਉਹਨਾਂ ਨੂੰ, ਉਹਨਾਂ ਨੂੰ ਆਪ ਹੀ ਪਤਾ ਉਹਨਾਂ ਦੇ ਕਰਤੂਤਾਂ ਦੇਖ ਕੇ। ਕਹਿੰਦੀ ਮੈਂ ਤਾਂ ਜਦੋਂ ਘਰੇ ਗਈ, ਕਹਿੰਦੀ ਜਮੀ ਉਹਨਾਂ ਦੇ ਉਹ ਬੁਰਾ ਹਾਲ ਹੋਇਆ ਪਿਆ, ਕਹਿੰਦੀ ਭੋਰਾ ਨੀ ਸਫਾਈ ਸੀ ਉਹਨਾਂ ਦੇ ਘਰੇ।
ਉਹ ਇੱਕ ਗੱਲ ਤਾਂ ਹੈਗੀ ਆ, ਉਹ ਆਪਣੀ ਸਫਾਈ ਜਮਾਂ ਨਹੀਂ ਰੱਖਦੀ। ਜੇ ਗਰੀਬੀ ਆ ਤਾਂ ਸਫਾਈ ਤੇ ਰੱਖ ਲਿਆ ਘਰ ਦੀ ਮਾੜੀ ਮੋਟੀ।
ਹਾਂ, ਸਹੀ ਗੱਲ ਆ, ਜਮਾ ਨੀ ਕਰਦੀ ਸਫਾਈ, ਗੱਲਾਂ ਐ ਕਰੂਗੀ ਪੂਰੀਆਂ ਚੱਕਵੀਆਂ, ਅਕਲ ਹੈ ਨੀ ਕਾਸੇ ਦੀ।
ਉਹ ਗਰੀਬੀ ਵੀ ਤਾਂ ਨਿਕਲਦੀ ਹੁੰਦੀ ਆ ਜੇ ਘਰੇ ਸਫਾਈ ਰਹੇ। ਸਫਾਈ ਨਰਕ ਲਾਈ ਰੱਖਦੀ ਆ ਉਹ। ਚੱਲ ਜਾਨਾ, ਮੇਰੀ ਕਿੱਟ ਤੇ ਲਿਆ ਦੇ, ਗੱਲਾਂ ਦੇ ਇੱਥੇ ਟਾਈਮ ਲਵਾਤਾ, ਘੰਟਾ ਲਵਾਤਾ।
ਉਹ ਤਾਂ ਲਿਆ ਦਿੰਨੀ ਆ, ਉਹਨਾਂ ਨੂੰ ਤਾਂ ਮੰਗਣ ਦੀ ਆਦਤ ਲੱਗੀ ਰਹਿੰਦੀ ਆ ਸਾਰਾ ਦਿਨ। ਮੈਨੂੰ ਤਾਂ ਉਹਨਾਂ ਤੋਂ ਕੋਈ ਆਈ ਰਹਿੰਦੀ ਜਾਂਦੀ ਰਹਿੰਦੀ ਆ ਸਾਰਾ ਦਿਨ, ਪਤਾ ਨੀ ਕਹੇ ਜੇ ਨੇਗੇ।
ਚੱਲ ਕੋਈ ਗੱਲ ਨਹੀਂ।
ਆ ਲੋ ਕਿੱਟ, ਇਹ ਚ ਨਾਲੇ ਮੈਂ ਟਰੈਕ ਸੂਟ ਪਾਤਾ, ਚੰਗਾ ਸ਼ਾਮ ਨੂੰ ਪਾ ਲਿਓ ਉਹ, ਨਾਲੇ ਉਹਦੇ ਨਾਲ ਠੰਡ ਜੀ ਨਹੀਂ ਲੱਗਦੀ ਹੈਗੀ।
ਚਲ ਹਾਂ ਠੀਕ ਹੈ।
ਤੇ ਐਵੇਂ ਨਾ ਨਾਲੇ ਬਾਹਲਾ ਕੰਮ ਧੰਦਾ ਜੇ ਕਰੀ ਜਾਇਓ ਉੱਥੇ, ਪਹਿਲੀ ਥੱਕ ਕੇ ਆਏ ਹੋਗੇ ਉਧਰੋਂ ਤੁਸੀਂ।
ਉਹ ਚੱਲ ਕੋਈ ਗੱਲ ਨੀ, ਸੇਵਾ ਹੀ ਹੁੰਦੀ ਆ ਤੇ।
ਸੇਵਾ ਤਾਂ ਹੁੰਦੀ ਆ, ਕੋਈ ਗੱਲ ਨਹੀਂ, ਐਵੇਂ ਠੰਡ ਨਾ ਲਵਾ ਕੇ ਬਹਿ ਜਾਓ, ਨਾਲੇ ਕੋਈ ਨਹੀਂ ਨਾ ਕਰਦਾ ਹੈਗਾ ਗਾ।
ਚੱਲ ਠੀਕ ਆ, ਚੰਗਾ, ਧਿਆਨ ਰੱਖੀ ਆਪਦਾ।
ਕੋਈ ਨਾ ਕੋਈ ਨਾ। ਚੱਲ ਵਧੀਆ, ਉਹ ਤਾਂ ਨਹੀਂ ਮੈਨੂੰ ਲੱਗਦਾ ਜਾਂਦੇ ਉੱਥੇ।
ਪਤਾ ਨਹੀਂ ਮੁੰਡੇ ਲੱਕੀ ਕੇ ਕਹਿ ਕੇ ਗਏ ਆ ਕਿ ਨਹੀਂ ਆਇਆ ਕਹਿ ਕੇ ਗਏ। ਚੰਨੀ ਆ ਗਿਆ, ਲੱਕੀ ਆਇਆ ਨੀ। ਚੱਲ ਜਾ ਕੇ ਪਤਾ ਕਰਦੀ ਆ, ਪੁੱਛਦੀ ਆ ਵੀ ਗਏ ਆ ਕਿ ਨਹੀਂ।
ਹੈਂ, ਭੂਆ ਤੁਰੀ ਆਉਂਦੀ ਆ, ਲੈ ਅੱਜ ਤਾਂ ਇਹਨਾਂ ਦੇ ਪਾਠ ਸੀਗਾ। ਮੱਥਾ ਟੇਕਦੀ ਆ ਭੂਆ।
ਜਿਉਂਦੀ ਰੱਖ ਗੁਰੂ ਭਲਾ ਕਰੇ, ਤੰਦਰੁਸਤੀਆਂ ਦੇਵੇ।
ਤੇ ਤੂੰ ਕਿਵੇਂ ਆ ਗਈ? ਅੱਜ ਤਾਂ ਪਾਠ ਖਲਾਇਆ ਹੋਇਆ ਸੀ, ਭੋਗ ਸੀਗਾ ਅੱਜ।
ਹਾਂ ਭੋਗ ਸੀ, ਮੈਂ ਐਂ ਦੇਖਣ ਆਈ ਆ ਵੀ ਚੰਨੀ ਹੋਰੇ ਤਾਂ ਫਿਰਦੇ ਆ ਉੱਥੇ, ਜਾਏ ਭੋਗ ਤੇ ਲੱਕੀ ਹੋਰੇ ਬੁਲਾਇਆ ਨੀ ਉਹਨਾਂ ਨੂੰ ਕੁੜੇ?
ਅੱਛਾ ਲੈ ਸਾਨੂੰ ਕੋਈ ਠੇਕਾ ਲਿਆਗਾ ਉਹਨਾਂ ਦਾ, ਮੈਨੂੰ ਕੀ ਪਤਾ, ਜਾਣ ਚਾਹੇ ਨਾ ਜਾਣ, ਮੈਂ ਕੀ ਲੈਣਾ ਉਹਨਾਂ ਤੋਂ।
ਲੈ ਕੁੜੇ ਐਂ ਕਾਹਤੋਂ ਕਰਦੀ ਆ, ਫਿਰ ਵੀ ਆਪਦੇ ਤਾਂ ਆਪਦੇ ਹੀ ਹੁੰਦੇ ਨੇ।
ਕਹਿ ਕੇ ਤਾਂ ਗਏ ਸੀਗੇ ਰਵੀ ਹੋਰੇ, ਕੀ ਪਤਾ ਕਿਉਂ ਨਹੀਂ ਗਏ ਗੇ, ਆਪਦੀ ਆਕੜ 'ਚ ਹੀ ਰਹਿੰਦੇ ਨੇ ਉਹ ਤਾਂ।
ਜਦੋਂ ਕਹਿ ਕੇ ਗਏ ਸੀ ਆਏ ਕਿਉਂ ਨਹੀਂ? ਆਉਣ ਦਾ ਹੱਕ ਬਣਦਾ ਸੀ।
ਹੱਕ ਤਾਂ ਬਣਦਾ ਸੀ ਉਹਨਾਂ ਦੇ, ਤਾਂ ਰਹਿ ਰਹਿ ਮਤੇ ਨੇਗੇ, ਕਹਿ ਕੇ ਤਾਂ ਗਏ ਸੀ, ਹੁਣ ਜਾਣ ਦਾ ਹੱਕ ਬਣਦਾ ਸੀਗਾ।
ਉਹੀ ਤਾਂ ਗੱਲ ਹੈ, ਮੈਂ ਤਾਂ ਹੀ ਤਾਂ ਇੱਧਰ ਆਈ ਆ, ਮੈਂ ਕਿਹਾ ਪਤਾ ਕਰਦੀ ਆ ਮੈਂ ਜਾ ਕੇ।
ਚੱਲ ਜਾ ਆਈ, ਕੋਈ ਨਾ ਕਰਿਆ ਹੀ ਪਤਾ, ਮੈਨੂੰ ਪਤਾ ਹੀ ਆ ਉਹਨਾਂ ਦਾ ਤਾਂ, ਨਾਲੇ ਆਕੜਾਂ ਵਾਲੀਆਂ ਕਰਦੇ ਨੇ, ਜੇ ਕੋਈ ਮਜ਼ਾਕ 'ਚ ਵੀ ਕੁਛ ਕਹਿ ਦੇ ਤਾਂ ਵੀ ਗੁੱਸਾ ਕਰ ਜਾਂਦੇ ਨੇਗੇ।
ਨਹੀਂ ਨਹੀਂ, ਇਹੋ ਜਿਹੇ ਕਿੱਥੇ ਨੇ ਆਕੜਾ ਉਹੀ, ਤੂੰ ਤਾਂ ਸ਼ਰੀਕਾਂ ਵਾਲੀ ਗੱਲ ਕਰਦੀ ਆ, ਆਕੜ ਕਿਹੜੀ ਆ ਉਹਨਾਂ 'ਚ?
ਨਹੀਂ ਨਹੀਂ ਭੂਆ, ਤੈਨੂੰ ਲੱਗਦਾਗਾ, ਉਹ ਬਹੁਤ ਤਿੱਖੀ ਹੈਗੀ ਉਹ ਚੁਰਚਰੀ ਜੀ।
ਲੈ ਕੋਈ ਚੁਰਚਰੀ ਨਹੀਂ ਹੈਗੀ, ਮੈਨੂੰ ਤਾਂ ਇੰਨਾ ਵਧੀਆ ਮੋਹ ਕਰਦੇ ਨੇ, ਨਾਲੇ ਲੱਕੀ ਨਾਲੇ ਬਹੂ, ਕੋਈ ਅੰਤ ਹੀ ਨਹੀਂ।
ਆਹੋ ਉਹਨਾਂ ਦਾ ਤੈਨੂੰ ਤਾਂ ਹੁਣ ਵੀ ਮੋਹ ਮਾਰਨ ਲੱਗ ਗਿਆ ਹੈ, ਤੇ ਮੈਂ ਬਥੇਰਾ ਕਰਦੀ ਸੀਗੀ ਤੇਰਾ, ਮੇਰਾ ਤਾਂ ਕਦੇ ਨਾਂ ਨਹੀਂ ਕੀਤਾਗਾ ਹੁਣ।
ਨਾ ਨੂੰ ਹੁਣ ਮੈਂ ਮਨਿਆਦੀ ਕਰਾ ਦੇ, ਮੋਹ ਜਿਹੜਾ ਹੁੰਦਾ ਕਰਦੀ ਆ ਮੈਂ ਆਪਦੇ ਅੰਦਰਲੇ ਮਨ ਤੋਂ।
ਨਹੀਂ ਬਸ ਭੂਆ ਪਤਾ ਹੀ ਆ ਤੇਰਾ ਵੀ।
ਇੱਕ ਤਾਂ ਅਮੀਰ ਹੈ, ਇੱਕ ਗਰੀਬ ਹੈ, ਫਰਕ ਤਾਂ ਹੁੰਦਾ ਹੀ ਹੈ।
ਲੈ ਤੂੰ ਕਰੇ ਫਿਰ ਅਮੀਰ ਉਹਨਾਂ ਨੂੰ, ਤੈਨੂੰ ਬਾਹਲਾ ਹੀ ਮੋਹ ਮਾਰਦਾ ਉਹਨਾਂ ਦਾ।
ਮੈਂ ਬਿਮਾਰ ਸੀ ਇੰਨੀ, ਮੇਰੇ ਤੇ ਉਹਨਾਂ ਨੇ ਇੰਨੇ ਪੈਸੇ ਲਾਏ ਨੇ, ਕੋਈ ਅੰਤ ਨਹੀਂ, ਮੈਨੂੰ ਤਾਂ ਮੋਹ ਆਊਗਾ ਹੀ ਫਿਰ।
ਨਹੀਂ ਤਾਂ ਹੀ ਤਾਂ ਭੂਆ ਤੁਸੀਂ ਮੈਨੂੰ ਲੱਗਦਾ ਰੁਪਈਏ ਮੋੜਤੇ ਹੋਣਗੇ ਉਹਨਾਂ ਦੇ, ਸਾਰੇ ਪਿੰਡ ਚ ਗਾਇਆ ਪਿਆ ਉਹਨੇ ਵੀ ਭੂਆ ਤੇ ਰੁਪਈਏ ਲਾਏ ਸੀ ਤੇ ਮੋੜੇ ਨਹੀਂ ਹੈਗੇਗੇ ਸਾਡੇ।
ਲੈ ਫਿਰ ਮੈਂ ਮੋੜੂੰਗੀ, ਮੈਂ ਕਿਹੜਾ ਰੱਖੂੰਗੀ, ਮੈਂ ਕਰੀ ਜਾਨੀ ਇਕੱਠੇ।
ਨਹੀਂ ਬਥੇਰਾ ਚਿਰ ਹੋ ਗਿਆ ਕਰੀ ਜਾਨੀ ਹੈਗੀ ਇਕੱਠੇ, ਜਿਹੜੀ ਆ ਤੇਰੀ ਪੈਨਸ਼ਨ ਆਉਂਦੀ ਆ ਉਹ ਚੱਕ ਕੇ ਇਹਨਾਂ ਨੂੰ ਫੜਾ ਦਿਆ ਕਰ, ਹੌਲੀ ਹੌਲੀ ਉੱਤਰ ਜਾਣਗੇ, ਨਾਲੇ ਇਕੱਠੇ ਰੁਪਈਏ ਤਾਂ ਜੁੜਦੇ ਨਹੀਂ ਹੈਗੇ।
ਮੈਂ ਕਰ ਲੂੰਗੀ ਬਥੇਰੇ ਇਕੱਠੇ, ਇਕੱਠੇ ਹੀ ਦੇਵਾਂਗੀ ਮੈਂ, ਇਕੱਠੇ ਲਾ ਕੇ ਗਿਆ ਮੇਰੇ ਤੇ।
ਨਾ ਨਾਲੇ ਇਕੱਠੇ ਪੈਸੇ ਕਿਹੜਾ ਤੇਰੀ ਕੋਈ ਲਾਟਰੀ ਖੁੱਲੂਗੀ ਹੈਂ? ਤੇ ਨਾਲੇ ਆ ਦੋਨੇ ਮੁੰਡੇ ਤੇ ਤੇਰੇ ਤੈਨੂੰ ਰੁਪਈਏ ਦਿੰਦੇ ਨਹੀਂ ਹੈਗੇ, ਉਹ ਤਾਂ ਅੱਡ ਵਿੱਡ ਹੋਏ ਬੈਠੇ ਨੇ, ਤੇ ਤੇਰੇ ਕੋਲੇ ਕਿੱਥੋਂ ਆਉਣਗੇ ਰੁਪਈਏ ਇੰਨੇ? ਤੇ ਨਾਲੇ ਜਿਨ੍ਹਾਂ ਨੂੰ ਜ਼ਮੀਨ ਸਮਾਈ ਆ ਉਹ ਦੇਣ ਰੁਪਈਏ ਹੁਣ।
ਨਹੀਂ ਕੋਈ ਨਹੀਂ, ਦੇ ਦਾਂਗੇ ਅਸੀਂ, ਤੈਨੂੰ ਕੀ ਫਿਕਰ ਹੋਈ ਪਈ ਐ? ਤੂੰ ਚਬਰ ਚਬਰ ਬੋਲੀ ਜਾਂਦੀ, ਆਈ ਨੂੰ ਚਾਹ ਨਾ ਪਾਣੀ।
ਨਹੀਂ ਮੈਨੂੰ ਫਿਕਰ ਨਹੀਂ ਭੂਆ, ਮੈਂ ਤਾਂ ਤੇਰਾ ਹੀ ਕਰਦੀ ਆਂਗੀ। ਮੈਨੂੰ ਤਾਂ ਗੁੱਸਾ ਜਿਹਾ ਆਇਆ ਜਦੋਂ ਲੋਕਾਂ ਕੋਲੇ ਭੰਡੀ ਜਾਂਦੀ ਸੀ ਉਹ ਤੈਨੂੰ।
ਚੱਲ ਕੋਈ ਨੀ, ਮੇਰੇ ਨਾਲ ਮੇਰਾ ਕਿਹੜਾ ਨੂਨ ਤਿਲਕਦਾ, ਭੰਡ ਲੈਣ ਦੇ, ਸਮਾਂ ਦੀ ਸਾਫ ਸਫਾਈ ਹੁੰਦੀ ਹੈ ਮੇਰੀ ਤਾਂ। ਵਧੀਆ।
ਆਹੋ ਕਹਿੰਦੀ ਆ ਕਿ ਭੂਆ ਕਹਿੰਦੀ ਹੁਣ ਸਾਡੇ ਕੋਲੇ ਆਉਣੋਂ ਹਟ ਗਈ, ਤੇ ਉਦੋਂ ਕਹਿੰਦੀ ਅਸੀਂ ਸਾਹਮਣੇ, ਕਹਿੰਦੀ ਉਦੋਂ ਕਹਿੰਦੀ ਇਹਦੇ ਮੁੰਡੇ ਲਵੇ ਵੀ ਨਹੀਂ ਲੱਗੇ ਹੈਗੇ।
ਨਹੀਂ ਠੰਡ ਕਰਕੇ ਨਹੀਂ ਆਇਆ ਜਾ ਜਾਂਦਾ ਕਿਤੇ, ਇਹ ਤਾਂ ਅੱਜ ਸਰਦਾ ਨਹੀਂ ਸੀਗਾ ਮੈਨੂੰ ਇਹ ਬਗੈਰ।
ਉਹਨੇ ਤਾਂ ਪਿੰਡ 'ਚ ਸਾਰੇ ਭੰਡੀ ਕਰੀ ਪਈ ਆ ਤੇਰੀ। ਸਾਡੀ ਭੂਆ ਨੇ ਤਾਂ ਕਹਿੰਦੀ ਮੇਰੇ ਤਾਂ ਕਹਿੰਦੀ ਟੂਮਾ ਵੀ ਗਹਿਣੇ ਧਰਾਤੀਆਂ, ਕਹਿੰਦੀ ਸਾਡਾ ਤਾਂ ਘਰ ਖਾਲੀ ਹੋ ਗਿਆ, ਕਹਿੰਦੀ ਅਸੀਂ ਤਾਂ ਪਹਿਲੀ ਗਰੀਬ ਸੀ, ਆ ਭੂਆ ਨੇ ਕਹਿੰਦੀ ਸਾਨੂੰ ਹੋਰ ਕਰਤਾ।
ਨਹੀਂ ਚੱਲ ਕੋਈ ਨਹੀਂ, ਬੋਲੀ ਜਾਣ ਦੇ। ਚੰਨੀ ਤਾਂ ਉੱਥੇ ਫਿਰਦਾ ਸੀ, ਮੈਨੂੰ ਉਹ ਲੱਕੀ ਹੋਰੇ ਨਹੀਂ ਦਿਸੇ, ਤਾਂ ਮੈਂ ਆਈ ਆ। ਮੈਂ ਕਿਹਾ ਵੀ ਮੈਂ ਪਤਾ ਕਰਦੀ ਆ ਭੋਗ ਤੋਂ ਬਾਅਦ।
ਨਹੀਂ ਦਿਸਣਗੇ ਕਿੱਥੋਂ, ਗਈ ਨਹੀਂ ਹੋਣਗੇ ਉਹ।
ਫਿਰ ਮੈਂ ਤਾਂ ਜਾ ਕੇ ਆਉਣੀ ਆ ਘਰੇ।
ਜਾ ਵਗ ਜਾ। ਨਹੀਂ ਕੋਈ ਨਾ, ਉਧਰ ਤਾਂ ਤੂੰ ਜਾ ਆ, ਤੂੰ ਐਵੇਂ ਨਾ ਗੁੱਸਾ ਕਰ ਲਈ ਮੇਰਾ। ਮੈਨੂੰ ਤਾਂ ਗੱਲਾਂ ਤੇ ਗੁੱਸਾ ਜਿਹਾ ਚੜ ਗਿਆ ਸੀ, ਤੇਰੇ ਤੇ ਕੋਈ ਗੁੱਸਾ ਨਹੀਂ, ਉਹਨਾਂ ਤੇ ਚੜਿਆ ਹੋਇਆ। ਨਾਲੇ ਤੂੰ ਜਾ ਆ, ਆ ਬੈਗ ਜਾ ਉਰੀ ਪਿਆ ਰਹਿਣ ਦੇ, ਤੇ ਮੈਂ ਤੈਨੂੰ ਨਾ ਚਾਹ ਬਣਾ ਕੇ ਦਿੰਦੀ ਆ ਵਧੀਆ ਜੀ, ਬਦਾਮ ਕੁੱਟ ਕੇ ਪਾਉਂ ਵਿੱਚ। ਜਾ ਵਗ ਜਾ।
ਮੈਨੂੰ ਤਾਂ ਬਦਾਮਾਂ ਦੀ ਲੋੜ ਨਹੀਂ, ਮੈਨੂੰ ਤਾਂ ਉਹੀ ਗੁੜ ਚਾਹ ਵਾਲੀ ਚਾਹ ਪਿਆ ਦੇ, ਉਹੀ ਬਹੁਤ ਹੈ।
ਜਾ ਵਗ ਜਾ ਚੰਗਾ।
ਜਾਨੀ ਆ, ਜਾ ਕੇ ਆਉਂਗੀ, ਐ ਥੋੜੀ ਮੈਂ ਮੁੜੂੰਗੀ ਇੱਥੋਂ ਹੀ। ਜਾਨੀ ਆ।
ਵਗ ਜਾ ਵਗ ਜਾ। ਬਾਹਾਂ ਆਕੜੀਆਂ ਪਈਆਂ ਸੀ ਇਹਦੀਆਂ, ਲੈ ਦੱਸ ਆਪਦੇ ਮੁੰਡਾ ਨਾਲ ਤਾਂ ਉੱਥੇ ਕੋਈ ਕੰਮ ਧੰਦਾ ਨਹੀਂ ਕਰਾ ਸਕੀ, ਉਰੇ ਆ ਗਈ ਚੱਕ ਕੇ ਝੋਲਾ ਜਾ, ਵੱਡੀ ਆਈ ਆ।
ਲੈ, ਝਾੜੂ ਲਾਈ ਜਾਂਦੀ ਹੈ। ਕਿਵੇਂ ਆਮਨੇ?
ਲੈ ਭੂਆ ਆ ਗਈ, ਫੇਰ ਹੀ ਲਾਉਂਗੀ ਝਾੜੂ। ਮੱਥਾ ਟੇਕਣੀ ਭੂਆ।
ਜਿਉਂਦੀ ਰੱਬ ਗੁਰੂ ਭਲਾ ਕਰੇ, ਤੰਦਰੁਸਤੀਆਂ ਦੇ ਦੇ।
ਹੋਰ ਬੈਠ ਜਾ ਭੂਆ, ਇੱਧਰ ਜਾ ਹੋ ਕੇ ਬਹਿ ਜਾ।
ਕੀ ਕਰੀ ਜਾਂਦੇ ਹੋ?
ਹੋਰ ਠੀਕ ਠਾਕ ਹੈ ਸਾਰੇ?
ਵਧੀਆ ਟਾਈਮ ਪਾਸ ਹੈ।
ਠੀਕ ਹੋ ਕੇ ਬਹਿ ਜਾ।
ਅਸੀਂ ਤਾਂ ਜਿਹੇ ਜਿਹੇ ਹੈਗੇ ਆ ਠੀਕ ਆ। ਤੇ ਤੁਸੀਂ ਕੁੜੇ ਉੱਥੇ ਗਏ ਨੀ ਭੋਗ ਤੇ?
ਮੈਂ ਵੀ ਭੂਆ ਇਹ ਗੱਲ ਪੁੱਛਦੀ ਸੀ ਤੈਨੂੰ ਵੀ ਧੂਰੇ ਫਿਰਦੀ ਆ, ਅੱਜ ਤਾਂ ਭੋਗ ਪਿਆ ਸੀਗਾ।
ਭੋਗ ਤੇ ਮੈਨੂੰ ਤੁਸੀਂ ਦਿਸੇ ਨੀ, ਤੇ ਮੈਂ ਭੋਗ ਪੈਣ ਤੋਂ ਬਾਅਦ ਉਹਦੀ ਆ ਗਈ ਵੀ ਕੀ ਗੱਲ ਉਹ ਆਏ ਕਿਉਂ ਨਹੀਂ, ਪੁੱਛਾਂ ਤਾਂ ਸਹੀ ਕਿ ਬੁਲਾਇਆ ਨਹੀਂ ਤੁਹਾਨੂੰ।
ਕਹਿ ਕੇ ਤਾਂ ਗਈ ਸੀਗੀ ਭੂਆ, ਪਰ ਕਿਹੜੇ ਮੂੰਹ ਆਉਂਦੇ, ਕਹਿ ਕੇ ਘੱਟ ਗਈ ਹੈ ਤੇ ਬੇਇੱਜ਼ਤੀ ਵੱਧ ਕਰਕੇ ਗਈ ਹੈਗੀ।
ਕਹਿ ਕੇ ਗਈ ਸੀ?
ਕਹਿ ਕੇ ਤਾਂ ਗਏ ਸੀਗੇ, ਦੋਨੇ ਆਏ ਸੀ, ਰਵੀ ਵੀ ਨਾਲ ਆਇਆ ਸੀਗਾ, ਪਰ ਬੇਇੱਜ਼ਤੀ ਕਰਨ ਵਾਲੇ ਕੋਈ ਕੱਚੀ ਨਹੀਂ ਛੱਡੀ ਉਹਨਾਂ ਨੇ।
ਤੇ ਫਿਰ ਸੋਥੋਂ ਕੁਛ ਸਰਿਆ ਨਹੀਂ ਵੇਖ ਨਾਮ ਦੇ ਨਾਮ ਬੁਲਾਓ ਭਾਈ, ਇਹ ਤੁਹਾਡੇ ਹੇਠੀ ਹੁੰਦੀ ਸਾਡੇ ਆਉਣ ਨਾਲ, ਸਿੱਧਾ ਕਿਹਾ ਕਰੋ ਅਗਲੇ ਦੇ ਮੂੰਹ ਤੇ।
ਕੀ ਕਹੀਏ ਭੂਆ, ਜੇ ਮੂੰਹ ਤੇ ਕਹਿੰਦੇ ਅਗਲਾ ਕਹਿੰਦਾ ਘਰੇ ਆਉਣ ਦੀ ਬੇਇੱਜ਼ਤੀ ਕਰਤੀ, ਪਰ ਕਹਿੰਦੇ ਹੁੰਦੇ ਨੇ ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ। ਅਸੀਂ ਫੇਰ ਵੀ ਸੋਚ ਲਿਆ ਸੀ ਵੀ ਚੱਲ ਕੋਈ ਨਹੀਂ, ਇਹਦਾ ਤਾਂ ਸੁਭਾਅ ਹੀ ਹੈਗਾ।
ਔਰ ਮੈਨੂੰ ਤਾਂ ਆਪ ਮਨ ਜਾ ਦੁਖੀਆ ਵੀ ਜੇ ਚੰਨੀ ਹੋਰੇ ਫਿਰਦੇ ਆ ਉੱਥੇ ਤੇ ਉਹ ਨਹੀਂ ਹੈਗੇ ਦੋਨੇ, ਇਹ ਕੋਈ ਗੱਲ ਹੈਗੀ?
ਚੱਲ ਕੋਈ ਨਾ ਭੂਆ, ਤੂੰ ਕਾਹਤੋਂ ਮਨ ਹੌਲਾ ਕੀਤਾ ਸੀ, ਤੇਰੇ ਤਾਂ ਪੁੱਤ ਦਾ ਘਰ ਸੀ, ਤੂੰ ਅੱਜ ਕੰਮ ਧੰਦਾ ਕਰਵਾਉਂਦੀ ਉਹਨਾਂ ਨਾਲ ਕਹਿ ਕਹਾ ਕੇ।
ਕੰਮ ਤਾਂ ਆਪੇ ਰੱਖੇ ਹੋਏ ਨੇ ਬੰਦੇ, ਆਪੇ ਕਰਦੇ ਫਿਰਦੇ, ਮੇਰੇ ਕੰਮ ਕਰੇ ਤੇ ਥੋੜੇ ਹੋਣਗੇ।
ਚਾਹੇ ਭੂਆ ਲੱਖ ਬੰਦੇ ਰੱਖੇ ਹੋਏ ਨੇ, ਫੇਰ ਵੀ ਘਰ ਦੀ ਰੱਖੀ ਤਾਂ ਕਰਨੀ ਜ਼ਰੂਰੀ ਹੁੰਦੀ ਹੈ, ਚੀਜ਼ ਚੂਜ਼ ਸਮਾਉਣੀ ਹੁੰਦੀ ਹੈਗੀ।
ਮੈਥੋਂ ਉਹ ਨਾਲੇ ਨਾ ਪੁੱਤ ਮੈਥੋਂ ਹੁੰਦਾ ਨਹੀਂ ਹੁਣ ਕੰਮ, ਇੱਕ ਤਾਂ ਠੰਡ ਹੈ, ਇੱਕ ਊਂ ਬੁੜੇ ਹੱਡ ਜੁੜੇ ਪਏ ਨੇ।
ਦੇਖ ਉਹ ਤਾਂ ਮੈਂ ਮੰਨਦੀ ਆ ਭੂਆ ਤੁਹਾਡੀ ਗੱਲ ਵੀ ਤੋਂ ਹੁੰਦਾ ਨੀ ਕੰਮ, ਉਹ ਕਹਿ ਕਹਾ ਕੇ ਤਾਂ ਚੁਕਾ ਦੀ ਸਮਾਨ ਉਹਨਾਂ ਤੋਂ।
ਆਪੇ ਕਰੀ ਜਾਣਗੇ। ਮੈਂ ਤਾਂ ਨਾ ਭਾਦੀ ਬਣੀ ਰਹੀ, ਮੈਂ ਕਿਹਾ ਜਦੋਂ ਤੁਸੀਂ ਦਿਸੇ ਨਹੀਂ, ਮੈਂ ਕਿਹਾ ਜਾ ਕੇ ਆਉਣੀ ਆ ਮੈਂ ਤਾਂ ਉਹਨਾਂ ਕੋਲ।
ਉਹ ਫਿਰ ਮੂਡ ਜਿਹਾ ਨਹੀਂ ਬਣਿਆ ਸਾਡਾ ਆਉਣ ਦਾ, ਮੈਂ ਕਿਹਾ ਛੱਡ ਪਰੇ, ਜਦੋਂ ਐਵੇਂ ਮਾੜੀ ਮਾੜੀ ਗੱਲ ਤੇ ਕਿਚ ਕਿਚ ਜੀ ਕਰਨੀ।
ਤੇ ਕੀ ਕੰਮ ਕਰਦਾ ਹੁਣ ਉਹ?
ਦੱਸਿਆ ਹੀ ਹੋਣਾ ਉਹਨੇ ਭੈਣ ਨੇ ਤੁਹਾਨੂੰ ਜਾ ਕੇ। ਬਤੇ
ਉਹਨੇ ਮੈਨੂੰ ਕੁਛ ਨਹੀਂ ਦੱਸਿਆ, ਉਹ ਤਾਂ ਮਿਹਣੇ ਜੇ ਮਾਰੀ ਗਈ।
ਬਥੇਰੀ ਸੁਣਾਈ ਕਰਕੇ ਗਈ ਆ। ਹੁਣ ਕਹਿੰਦੀ ਤੁਹਾਨੂੰ ਇਹੀ ਕੰਮ ਥਿਆ ਗਿਆ ਸੀ, ਹੋਰ ਕੰਮ ਸਾਰੇ ਛੱਡ ਕੇ ਕਹਿੰਦੀ ਹੁਣ ਨੌਕਰ ਰਲ ਗਿਆ। ਦੇਖ ਭੂਆ, ਟਾਈਮ ਪਾਸ ਤਾਂ ਕਰਨਾ ਹੀ ਹੁੰਦਾ।
ਤੇ ਇਹ ਨਾ ਕੋਈ ਉਹ ਕਰੇ, ਇਹ ਤਾਂ ਕਹਿੰਦੇ ਹੁੰਦੇ ਠੰਡੇ ਤੱਤੇ ਝੌਂਕੇ ਨੇ, ਇਹਨਾਂ ਦਾ ਕੋਈ ਪਰਵਾਹ ਨਾ ਕਰੇ, ਪ੍ਰਮਾਤਮਾ ਸਦਾ ਥੋੜੀ ਐ ਰਹੂ। ਕਹਿੰਦੇ ਹੁੰਦੇ ਜੇ ਚੰਗੇ ਦਿਨ ਨਹੀਂ ਰਹੇ ਤਾਂ ਰਹਿੰਦੇ ਮਾੜੇ ਵੀ ਨਹੀਂ। ਕੋਈ ਨਹੀਂ, ਤੁਹਾਡੇ ਤੇ ਵੀ ਆਉਣਗੇ ਦਿਨ ਚੰਗੇ।
ਫਿਕਰ ਕਿਉਂ ਨਾ ਕਰੀਏ ਭੂਆ, ਜਦੋਂ ਕੋਈ ਭੈਣ ਭਾਈ ਆਉਂਦਾ ਬੇਇੱਜ਼ਤੀ ਕਰਕੇ ਤੁਰ ਜਾਂਦਾ। ਬਾਹਲੀ ਗੱਲ ਕੀ ਆ, ਸਾਡੇ ਤਾਂ ਕੋਈ ਪਾਣੀ ਦੀ ਘੁੱਟ ਵੀ ਨਹੀਂ ਪੀਂਦਾ।
ਤੁਸੀਂ ਕੋਈ ਮੰਗਣ ਜਾਂਦੇ ਹੋ ਅਗਲੇ, ਜਿਹੜਾ ਬੇਇੱਜ਼ਤੀ ਕਰਦਾ ਅਗਲੇ ਨੂੰ ਝਾੜਿਆ ਕਰੋ ਵੀ ਅਸੀਂ ਕਿਹੜਾ ਭਾਈ ਤੇਰੇ ਮੂਹਰੇ ਠੁੱਠਾ ਕਰਦੇ ਆ, ਐਂ ਬੋਲਦਾ ਤੂੰ। ਆਉਣਾ ਆਉਣ, ਨਹੀਂ ਆਉਂਦੇ ਨਾ ਆਉਣ, ਸਿੱਧੀ ਝਾੜਿਆ ਕਰ।
ਮੰਗਣ ਤਾਂ ਨਹੀਂ ਆਉਂਦੇ, ਮੰਗਣ ਤਾਂ ਨਹੀਂ ਆਉਂਦੇ ਭੂਆ, ਔਰ ਫਿਰ ਘਰੇ ਆਏ ਦੀ ਬੇਇੱਜ਼ਤੀ ਕਰਨੀ ਵੀ ਬਹੁਤ ਔਖਾ ਹੈਗਾ। ਪਰ ਜਿਹੋ ਜਿਹੀ ਕਿਸੇ ਨੂੰ ਅਕਲ ਹੁੰਦੀ ਅਗਲਾ ਉਹੋ ਜਿਹੀ ਕਰ ਜਾਂਦਾ ਹੈਗਾ।
ਦਿਹਾੜੀ ਕਰਦਾ, ਕੋਈ ਮਾੜਾ ਕੰਮ ਤਾਂ ਨਹੀਂ ਕਰਦਾ, ਚਾਰ ਪੈਸੇ ਲੈ ਕੇ ਆਉਂਦਾ, ਆਪਦਾ ਤਾਂ ਟਾਈਮ ਟਪਾਈ ਹੈ ਨਾ, ਦੂਜਾ ਕਿਹੜਾ ਹੱਥ ਤੇ ਧਰ ਦਿੰਦਾ ਥੈਲੀਆਂ।
ਇਹ ਤਾਂ ਹੈ ਭੂਆ ਤੇਰੀ ਗੱਲ ਵੀ ਦੂਜਾ ਕੋਈ ਨਹੀਂ ਕਿਸੇ ਨੂੰ ਦਿੰਦਾ, ਪਰ ਕੋਈ ਜਰਦਾ ਨਹੀਂ ਨਾ। ਜੇ ਘਰੇ ਰਹਿੰਦਾ ਤਾਂ ਨਹੀਂ ਕੋਈ ਜਰਦਾ, ਜੇ ਕੰਮ ਤੇ ਜਾਂਦਾ ਤਾਂ ਨਹੀਂ ਕੋਈ ਜਰਦਾ।
ਆਹੋ, ਉਹ ਕਿਸੇ ਪਾਸੇ ਲੋਟ ਨਹੀਂ ਦੁਨੀਆ ਤਾਂ ਦੋਨੇ ਪਾਸੇ ਮੂੰਹ ਨੇ, ਆਰੀ ਦੰਦੇ ਨੇ।
ਇਹ ਤਾਂ ਹੈ ਭੂਆ ਤੇਰੀ ਗੱਲ ਸਿਆਣੀ ਹੈਗੀ।
ਹਾਂ, ਵਧੀਆ ਟਾਈਮ ਪਾਸ ਕਰੀ ਜਾਂਦੇ, ਮੈਨੂੰ ਤਾਂ ਅੱਜ ਖੁਸ਼ੀ ਆ ਭਾਈ। ਮੈਂ ਤਾਂ ਉਧਰ ਚਾਹ ਪਾਣੀ ਵੀ ਨਹੀਂ ਪੀ ਕੇ ਆਈ, ਅਖੇ ਉਧਰ ਹੀ ਪੀ ਲਈ ਚਾਹ ਤੂੰ, ਗੁੜ ਦੀ ਚਾਹ ਬਣਾਉਣਗੇ। ਮੈਂ ਕਿਹਾ ਮੈਂ ਤਾਂ ਗੁੜ ਦੀ ਪੀ ਲਊ, ਮੇਰੇ ਕਿਹੜਾ ਅੜਦੀ ਹੈ ਫਿਰ।
ਚੱਲ ਭੂਆ, ਗੁੜ ਦੀ ਚਾਹ ਕਿਹੜਾ ਗੱਲ ਚੜਦੀ ਐ।
ਹਾਂ,
ਚੱਲ ਨਹੀਂ ਵੀ ਖੰਡ ਦੀ ਗੁੰਜਾਇਸ਼ ਹੈਗੀ, ਚੱਲ ਜਿਹੋ ਜਿਹੀ ਹੁੰਦੀ ਅਸੀਂ ਤਾਂ ਠੰਡਾ ਹਰ ਇੱਕ ਰਿਸ਼ਤੇਦਾਰ ਆਉਂਦਾ, ਹਰ ਇੱਕ ਦਾ ਨਾਂ ਲੈਂਦੇ ਹੈਗੇ।
ਉਹੀ ਤਾਂ ਗੱਲ ਹੈ, ਐਵੇਂ ਵਾਧੂ ਆਪਦੇ ਉਸ ਚ ਅੜਿਆ ਰਹਿੰਦਾ ਅਗਲਾ ਵੀ ਸ਼ੂਫ ਹੈ ਜੀ, ਵੀ ਅਸੀਂ ਅਮੀਰ ਹਾਂ, ਤੇ ਅਮੀਰੀ ਦਾ ਫਿਰ ਉਹਨਾਂ ਨੂੰ ਭਾਅ ਪੁੱਤ, ਆਪਾਂ ਨੂੰ ਤਾਂ ਨਹੀਂ, ਤੈਨੂੰ ਨਹੀਂ ਮੈਨੂੰ ਨਹੀਂ।
ਅਸੀਂ ਤਾਂ ਭੂਆ ਇੱਕ ਗੱਲ ਜਾਣਦੇ ਆਂ, ਔਰ ਪਰਮਾਤਮਾ ਤੋਂ ਮੰਗੋ ਜਿਹੜਾ ਦੇ ਕੇ ਨਾ ਮੰਗੇ।
ਹਾਂ, ਜਿਹੜੀ ਗੱਲ ਹੈ। ਤੇ ਲੱਕੀ ਤਾਂ ਫਿਰ ਹੱਥ ਨਹੀਂ ਆਊਗਾ ਹੈਂ।
ਕੋਈ ਨਾ ਭੂਆ, ਆ ਜਾਂਦਾ ਗਾ, ਕਾਫੀ ਟਾਈਮ ਦਾ ਗਿਆ ਹੋਇਆਗਾ।
ਆਹੋ, ਤਾਂ ਫਿਰ ਦਿਹਾੜੀ ਵਾਲਾ ਦਾ ਟਾਈਮ ਪੂਰਾ ਲਵਾ ਕੇ ਫੇਰ ਹੀ ਛੱਡੂ। ਤੇ ਘੰਟੇ ਦੇਖਦੇ ਰਹਿੰਦੇ ਨੇ ਵੀ ਹਜੇ ਇੰਨਾ ਟਾਈਮ ਪਿਆ ਹੈ।
ਐਤਕੀ ਪੱਕਾ ਲੱਗ ਗਿਆ ਸੀ ਭੂਆ ਸਾਲ ਤੇ। ਤੇਰੇ ਕੋਲ ਕਿਹੜਾ ਲੋਕਾ ਕਾਸੇ ਗੱਲ ਦਾ।
ਆ ਗਿਆ ਲੱਕੀ ਤਾਂ।
ਭੂਆ ਆ ਰਹੀ ਆ।
ਹਾਂ ਪੁੱਤ, ਜਿਉਂਦਾ ਰਹਿ ਪੁੱਤ, ਗੁਰੂ ਭਲਾ ਕਰੇ।
ਹਰੀ ਮਨਾ ਭੂਆ। ਭੂਆ ਤੂੰ ਇੱਥੇ?
ਹਾਂ, ਕਿਉਂ ਮੈਂ ਆ ਨਹੀਂ ਸਕਦੀ?
ਉਹ ਭੂਆ ਆ ਤਾਂ ਸਕਦੀ ਆ, ਪਰ ਰਵੀ ਕਿਤਾ ਭੋਗ ਦਾ ਕੰਮ ਸੀ।
ਭੋਗ ਪੈਣ ਤੋਂ ਬਾਅਦ ਆਈ ਹਾਂ, ਜਦੋਂ ਤੁਸੀਂ ਮੈਨੂੰ ਦਿਸੇ ਨਹੀਂ। ਮੈਂ ਕਿਹਾ ਉਹ ਨਹੀਂ ਹੈਗੇ, ਹੋਰ ਸਾਰੇ ਫਿਰਦੇ ਨੇ ਰਿਸ਼ਤੇਦਾਰ।
ਤੁਸੀਂ ਭੂਆ ਬਸ ਫਿਰ ਬਾਅਦ ਚ ਕੈਂਸਲ ਕਰਤਾ ਸੀਗਾ। ਜਾਣ ਦਾ ਸਾਡਾ ਮਨ ਤਾਂ ਹੈਗਾ ਸੀਗਾ ਪਰ
ਕਿਉਂ ਪੁੱਤ? ਜਾ ਵੜਦੇ ਮੱਥਾ ਟੇਕ ਕੇ ਆਏ ਨੇ ਸ਼ੱਕਰੀ।
ਨਾ ਨਾ ਭੂਆ, ਜੇ ਕੋਈ ਆਦਰ ਸਤਿਕਾਰ ਨਾਲ ਬੁਲਾਵੇ ਤਾਂ ਜਾਣੇ ਸੋਹਣੇ ਵੀ ਲੱਗਦੇ ਆ। ਐਵੇਂ ਬੇਇੱਜ਼ਤੀ ਕਰਵਾ ਕੇ ਜਾਣ ਦਾ ਕੀ ਫਾਇਦਾ, ਇੱਥੇ ਇੱਜ਼ਤ ਹੀ ਨਾ ਹੋਵੇ।
ਪੁੱਤ ਗੱਲ ਇਹ ਹੈ, ਜਦੋਂ ਮੈਨੂੰ ਤੁਸੀਂ ਦਿਸੇ ਨਾ, ਮੇਰੇ ਮਨ 'ਚ ਉਹ ਹੋ ਗਿਆ, ਹੌਲ ਜਿਹਾ ਬਣ ਗਿਆ। ਮੈਂ ਤਾਂ ਭੋਗ ਪੈਣ ਸਰ ਉਹਦੀ ਇੱਧਰ ਆ ਗਈ, ਮੈਂ ਪਤਾ ਲੈ ਕੇ ਆਉਣੀ ਆ ਵੀ ਤੁਹਾਨੂੰ ਬੁਲਾਇਆ ਨਹੀਂ ਕਿ ਗਏ ਨਹੀਂ। ਜੇ ਤੁਸੀਂ ਬੁਲਾਏ ਤਾਂ ਵੀ ਗਏ ਨਹੀਂ, ਲੋਕ ਐਂ ਕਹਿੰਦੇ ਹੋਣਗੇ ਘਮੰਡ ਵਾਲਾ ਇਹਨਾਂ ਨੂੰ, ਤੇ ਘਮੰਡ ਹੈ ਕਾਹਦਾ ਤੁਹਾਨੂੰ, ਹਨਾ?
ਉਹ ਭੂਆ ਜੇ ਤੂੰ ਕਹਿਣਾ ਹੁੰਦੀ ਨਾ ਤਾਂ ਅਸੀਂ ਜ਼ਰੂਰ ਜਾਂਦੇ ਆਦਰ ਮਾਨ ਨਾਲ, ਪਰ ਉਹਨਾਂ ਨੇ ਤਾਂ ਸਾਡੀਆਂ ਇੱਥੇ ਗਰੀਬੀਆਂ ਪਰਖੀਆਂ, ਸਾਡੇ ਘਰ ਪਰਖੇ, ਸਾਨੂੰ ਹਾਲੇ ਤੱਕ ਕਹਿੰਦੇ ਤੁਸੀਂ ਇੱਥੇ ਤੇ ਸੀਰੀ ਰਲ ਜਾਓ। ਸਾਡਾ ਕੰਮ ਕਰਨਾ ਵੀ ਪਾਪ ਹੋ ਗਿਆ, ਅਸੀਂ ਉਹਨਾਂ ਦਾ ਟਾਈਮ ਪਾਸ ਨਹੀਂ ਕਰਨਾ।
ਸੀਰੀ ਦਾ ਚਾਹੇ ਕੁਛ ਵੀ ਹੋ, ਮੈਂ ਬਿਮਾਰ ਸੀ, ਇੰਨਾ ਪੈਸਾ ਲਾਇਆ, ਮੇਰੇ ਤਾਂ ਪੁੱਤ ਯਾਦ ਹੈ, ਮੈਂ ਤਾਂ ਨਹੀਂ ਭੁੱਲਦੀ ਹੈਗੀ ਜਾਂਦੀ ਜਾਂਦੀ। ਨਹੀਂ ਮੈਂ ਅੱਜ ਨੂੰ ਮਰ ਕੇ ਪੁਰਾਣੀ ਹੋਈ ਹੁੰਦੀ।
ਭੂਆ ਤੇਰੇ ਤੇ 20,000 ਰੁਪਏ ਲਾਇਆ ਸੀ ਘੱਟੋ ਘੱਟ ਅੰਦਾਜ਼ੇ।
ਮੈਨੂੰ ਪਤਾ ਹੈ, ਮੈਨੂੰ ਪਤਾ ਲੱਗ ਗਿਆ ਸਾਰਾ, ਟੂਮਾਂ ਗਹਿਣੇ ਧਰੀਆਂ ਤੁਸੀਂ ਵੇਚੀਆਂ।
ਉਹਨਾਂ ਨੂੰ ਸਾਡੀ ਗਰੀਬੀ ਤਾਂ ਜ਼ਿਆਦਾ ਸਾਨੂੰ ਉਹਨਾਂ ਨੂੰ, ਪਰ ਸਾਡੇ ਰੁਪਈਏ ਮੈਂ ਦੋ ਵਾਰੀ ਮੰਗਣ ਗਿਆ ਭੂਆ, ਦਿੱਤੇ ਨਹੀਂ ਮੈਨੂੰ।
ਹਾਂ, ਦਿਲ ਦੇ ਤਾਂ ਨਹੀਂ ਮਾੜੇ, ਉਹ ਗਰੀਬੀ ਦਿੱਤੀ ਹੈ ਰੱਬ ਨੇ, ਉਹ ਤਾਂ ਠੀਕ ਹੈ। ਸਾਰਾ ਕੁਝ ਫੜਾ ਦਿੰਦੇ ਹੋ ਅਗਲੇ ਨੂੰ, ਕੁਛ ਵੀ ਨਹੀਂ ਰੱਖਦੇ ਹੈਗੇ। ਤੂੰ ਟੂਮਾ ਮੇਰੇ ਪਿੱਛੇ ਕਿਉਂ ਵੇਚੀਆਂ? ਆਪੇ ਕਰਾਉਂਦੇ ਇਲਾਜ, ਨਾ ਕਰਾਉਂਦੇ। ਪਤਾ ਕਿੰਨਾ ਦੁੱਖ ਹੈ ਹੁਣ ਮੈਨੂੰ।
ਕੋਈ ਨਾ ਭੂਆ, ਟੂਮਾਂ ਦੀ ਕੀ ਗੱਲ ਐ, ਤੂੰ ਸਾਨੂੰ ਤਾਂ ਤੂੰ ਠੀਕ ਹੋਣੀ ਚਾਹੀਦੀ ਸੀ, ਟੂਮਾਂ ਤਾਂ ਫੇਰ ਵੀ ਬਣ ਜਾਣਗੀਆਂ।
ਕੌਣ ਬਣਵਾਊਗਾ ਹੁਣ ਦੱਸ? ਇਹ ਤਾਂ ਦਿਹਾੜੀਆਂ ਕਰੀ ਜਾਂਦਾ।
ਕੋਈ ਨਾ ਭੂਆ, ਹੌਲੀ ਹੌਲੀ ਆਪੇ ਹੀ ਬਣ ਜਾਣਗੀਆਂ। ਨਾ ਟੂਮਾਂ ਕਿਹੜਾ ਪਈਆਂ ਵੱਧਦੀਆਂ ਸੀਗੀਆਂ, ਜੇ ਤੈਨੂੰ ਕੁਛ ਹੋ ਜਾਂਦਾ ਫਿਰ ਟੂਮਾਂ ਦਾ ਅਸੀਂ ਕੀ ਕਰਨਾ ਸੀ?
ਪੁੱਤ, ਤੁਸੀਂ ਕੋਈ ਪਿੰਡ 'ਚ ਗੱਲ ਕਰੀ ਸੀ ਵੀ ਭੂਆ ਨੇ ਸਾਨੂੰ ਕੰਗਾਲ ਕਰਤਾ, ਖੁੰਗਲ ਕਰਤਾ, ਟੂਮਾ ਵੇਚੀਆਂ ਸੀ ਉਹਦੇ ਪਿੱਛੇ? ਕਿਹਾ ਸੀ ਕਿਸੇ ਕੋਲੇ ਆਏ?
ਨਾ ਭੂਆ, ਅਸੀਂ ਤਾਂ ਇਹੋ ਜਿਹੀ ਗੱਲ ਕਿਸੇ ਕੋਲ ਵੀ ਨਹੀਂ ਕਰੀ। ਤੈਨੂੰ ਵੀ ਨਹੀਂ ਦੱਸਿਆ ਨਾਲੇ?
ਮੈਨੂੰ ਤਾਂ ਉਹਨੇ ਦੱਸਿਆ ਸੋਨੀ ਨੇ।
ਸੋਨੀ ਨੇ?
ਚਾਹ ਪਾਣੀ ਨਹੀਂ ਦਿੱਤਾ, ਪਹਿਲਾਂ ਹਾਂ ਸੁਣਾਉਣ ਪੈ ਗਈ।
ਉਹ ਵੀ ਮਜ਼ਾਕ ਉਡਾਉਂਦੀ ਆ ਭੂਆ। ਹਾਂ ਸੱਚ, ਰਵੀ ਕੋਲ ਮੈਂ ਜ਼ਰੂਰ ਗੱਲ ਕਰੀ ਸੀ ਕਿ ਭੂਆ ਤੇ ਪੈਸੇ ਜ਼ਿਆਦਾ ਲੱਗ ਗਏ, ਕਿ ਮੈਂ ਆਪਣਾ ਸੋਨਾ ਗਹਿਣੇ ਕਰਿਆ ਸੀਗਾ।
ਬਸ ਫੇਰ ਗਾਹਾਂ ਦੀ ਗਾਹਾਂ ਗੱਲ ਵਧੀ ਜਾਂਦੀ ਹੈ ਹੁਣ।
ਪਰ ਭੂਆ, ਮੈਂ ਤਾਂ ਆਪਦੇ ਇਹਨੇ ਮਜਬੂਰੀ ਦੱਸੀ ਸੀ, ਉਹਨੇ ਮੇਰੀ ਮਜਬੂਰੀ ਕੀ ਸਮਝੀ ਹੈਗੀ? ਕੁਛ ਵੀ ਨਹੀਂ ਸਮਝੀ। ਸਾਰਾ 4000 ਰੁਪਏ ਦਿੱਤਾ ਸੀ।
ਕੁੱਲ।
ਨਾਲੇ ਮੈਨੂੰ ਤਾਂ ਜਾਣ ਦੀ ਲੋੜ ਕੀ ਸੀ, ਅਮਨ ਨੂੰ ਨਹੀਂ ਹਟੀ। ਅਮਨ ਨੂੰ ਇੱਕ ਦਿਨ ਫੋਨ ਲਾ ਲਿਆ ਸ਼ਾਮ ਨੂੰ, ਕਹਿੰਦਾ ਤੂੰ ਆ ਜੀ, ਤੈਨੂੰ ਮੈਂ ਪੈਸੇ ਦੇ ਦੂੰਗਾ।
ਹਾਂ, ਅੱਛਾ।
ਤੇ ਬਾਗੀ ਵਿਚਾਰੀ ਕੀ ਦੇਣਾ ਸੀ, ਨਾਲੇ ਉਹ ਚੁਰਚਰੀ ਉਹ ਬੋਲੀ, ਨਾਲੇ 4000 ਰੁਪਏ ਦੇ ਕੇ ਤੋਰਤਾ।
ਆ ਮਿੱਠੀ ਗੋਲੀ ਜੀ ਫੜਾਤੀ।
ਮੈਂ ਤਾਂ ਭੂਆ ਰੇਤਾ ਪਾਤਾ, ਮੈਂ ਕਿਹਾ ਚੱਲ ਆਪਾਂ ਤਾਂ ਮੰਗਦੀ ਨਹੀਂ ਯਾਰ। ਹਾਂ ਹੁਣ
ਦੱਸ।
ਕਿਹੜੀ ਮਿੱਠੀ ਗੋਲੀ ਭੂਆ, ਇੰਨੀ ਬੇਇੱਜ਼ਤੀ ਕਰੀ ਘਰੇ ਗਈ ਉਹਦੀ ਵੀ, ਚਾਹ ਦੀ ਕੁੱਟ ਵੀ ਨਹੀਂ ਸਰੀ।
ਚੱਲ ਕੋਈ ਨੀ ਪੁੱਤ, ਕੁਛ ਤਾਂ ਮੇਰੀ ਪੈਨਸ਼ਨ ਇਕੱਠੀ ਹੋ ਜਾਂਦੀ ਹੈ, ਹਰ ਵਾਰੀ ਆਉਂਦੀ ਹੈ, ਮੈਂ ਕਿਹੜਾ ਕਢਾਉਣੀ ਆ।
ਹਾਂ
ਜੇ ਜਿਉਂਦੀ ਰਹੀ ਨਾ, ਮੈਂ ਤੁਹਾਡੇ ਮੈਂ ਮੋੜੂੰਗੀ ਜਿਹੜੇ ਤੁਹਾਡੇ ਟੁੰਮਾਂ ਪਈਆਂ ਗਹਿਣੇ।
ਨਾ ਨਾ ਭੂਆ, ਕੋਈ ਨਾ, ਤੂੰ ਸੋਚ ਨਾ ਕਰ, ਸਾਨੂੰ ਤਾਂ ਤੂੰ ਠੀਕ ਚਾਹੀਦੀ ਸੀ, ਬਸ ਤੂੰ ਠੀਕ ਐ, ਹੋਰ ਅਸੀਂ ਨੇ ਕੀ ਲੈਣਾ ਹੈਗਾ।
ਉਹ ਮੈਂ ਤਾਂ ਠੀਕ ਹੋ ਗਈ, ਜਿਹੜੀਆਂ ਟੂਮਾਂ ਜਾਂ ਗਹਿਣੇ ਦਾ ਤੇ ਉਹ ਪਤਾ ਕਿੱਡੀ ਵੱਡੀ ਗੱਲ ਕਰਤੀ।
ਕੋਈ ਨਾ ਭੂਆ, ਟੂਮਾਂ ਦੀ ਕਿੱਡੀ ਕੁ ਗੱਲ ਐ, ਤੂੰ ਸਾਨੂੰ ਹੱਸ ਕੇ ਬੁਲਾ ਲਿਆ ਕਰ, ਸਾਨੂੰ ਤਾਂ ਟੂਮਾਂ ਨਾਲੋਂ ਜ਼ਿਆਦਾ ਚੰਗੀ ਤੂੰ ਲੱਗਦੀ ਹੈਗੀ।
ਮੈਨੂੰ ਤਾਂ ਤੁਹਾਨੂੰ ਦੇਖੇ ਬਿਨਾਂ ਮੇਰੇ ਤਾਂ ਜੀ ਨਹੀਂ ਲੱਗਦਾ ਆ ਕੇ, ਜਿੰਨ ਚਿਰ ਤੁਹਾਨੂੰ ਨਾ ਦੇਖਾਂ।
ਪਰ ਭੂਆ ਅਸੀਂ ਦਿਲ ਦੇ ਮਾੜੇ ਨਹੀਂ ਹੈਗੇ, ਗਰੀਬੀ ਜ਼ਰੂਰ ਹੈ ਸਾਡੇ।
ਉਹ ਗਰੀਬੀ ਤੇ ਅਮੀਰੀ ਤਾਂ ਪ੍ਰਮਾਤਮਾ ਦਿੰਦਾ ਹੈ, ਕਿਸੇ ਨੂੰ ਅਮੀਰ ਤੇ ਕਿਸੇ ਨੂੰ ਗਰੀਬ। ਚੱਲ ਕੋਈ ਨੀ, ਫਿਕਰ ਨਾ ਕਰਿਆ ਕਰ ਤੂੰ ਵੀ।
ਲੈ ਮੈਂ ਚਾਹ ਬਣਾਉਣੀ ਆ ਭੂਆ ਤੇਰੇ ਖਾਤਰ।
ਬਸ
ਚਾਹ ਬਣਾ ਭੂਆ ਵਾਸਤੇ ਥੋੜੀ ਜੀ।
ਹਾਂ ਤੂੰ ਬੈਠ, ਉਧਰ ਤਾਂ ਕਿਹੜੀ ਪੀਤੀ ਹੋਣੀ ਨੇ, ਮੈਨੂੰ ਪਤਾ ਉਹਨੇ ਕਿਹੜੀ ਪਿਆਈ ਹੋਣੀ ਹੈ।
ਚਾਹ ਦੀ ਤਾਂ ਕੋਈ ਲੋੜ ਨਹੀਂ। ਮੈਂ ਤਾਂ ਪੀਤੀ ਨਾ, ਤਾਂ ਬੋਲਣ ਲੱਗ ਗਈ, ਮੈਨੂੰ ਤਾਂ ਗੁੱਸਾ ਚੜ ਗਿਆ ਫਿਰ।
ਹਾਂ ਲੈ ਤੈਨੂੰ ਮੈਂ ਚਾਹ ਬਣਾ ਕੇ ਲਿਆ ਕੇ ਦਿੰਨੀ ਹੈਗੀ, ਤੁਸੀਂ ਬੈਠੋ ਭੂਆ ਭਤੀਜਾ ਕਰੋ ਗੱਲਾਂ, ਮੈਂ ਚਾਹ ਬਣਾਉਣੀ ਆ।
ਮੈਂ ਭਾਈ ਮੈਂ ਤਾਂ ਜਾਣੀ ਆ। ਚੱਲ ਠੀਕ ਹੈ ਪੁੱਤ, ਕਰ ਲਾ
ਹੋਰ
ਕੰਮ ਕੁੰਮ। ਕਿਵੇਂ ਪੁੱਤ, ਚੱਲੀ ਜਾਂਦਾ ਵਧੀਆ?
ਉਹ ਭੂਆ ਕੰਮ ਤਾਂ ਵਧੀਆ, ਬਸ ਸਰਪੰਚ ਸਾਹਿਬ ਨੇ ਵਿਆਹ ਜਾਣਾ ਸੀਗਾ, ਮੈਨੂੰ ਕਹਿੰਦੇ ਵੀ ਸਾਡਾ ਘਰ ਸਾਂਭੀ।
ਅੱਛਾ,
ਚੱਲ ਮੈਂ ਥੋੜ੍ਹਾ ਇੱਧਰ ਘਰੇ ਆ ਗਿਆ, ਮੈਂ ਕਿਹਾ ਚੱਲ ਹਜੇ ਤਾਂ ਤਿਆਰ ਹੋਈ ਜਾਂਦੇ ਆ, ਜਾਂਦੇ ਹੋਣਗੇ।
ਹਾਂ ਤੇ ਪੁੱਤਾ ਕੱਪੜੇ ਕੁੱਪੜੇ ਲੈ ਵਧੀਆ, ਸਿਆਲ ਹੈ, ਜੇ ਢਿੱਲਾ ਹੋ ਗਿਆ ਫਿਰ ਲੱਗਣ ਨੂੰ ਥਾਂ ਹੋ ਜੂਗਾ। ਮੋਟੇ ਕੱਪੜੇ ਲੈ ਗਰਮ।
ਉਹ ਮੋਟੇ ਮੋਟੇ ਕੱਪੜੇ ਭੂਆ ਹੁਣ ਕਿਹੜੇ, ਦਿਮਾਗ 'ਚ ਸਾਡਾ ਕੁਛ ਹੋਰ ਚੱਲੀ ਜਾਂਦਾ। ਨਾਲੇ ਭੂਆ ਕੰਮ ਕਰਦਿਆਂ ਨੂੰ ਕਿਹੜੀ ਠੰਡ ਲੱਗਦੀ ਹੈ।
ਦਿਹਾੜੀਆਂ ਤੇ ਜਾਨਾ, ਠੰਡ ਲੱਗਦੀ ਹੈ, ਅਗਲਾ ਤਾਂ ਖੱਲ ਲਾ ਲੈਂਦਾ।
ਉਹ ਭੂਆ ਖੱਲ ਖੁੱਲ ਹੁਣ ਅਗਲੇ ਨੇ ਪੈਸੇ ਦੇਣੇ, ਅਗਲਾ ਖੱਲ ਵੀ ਲਾਊਗਾ।
ਗਾਰੇ 'ਚ ਵੀ ਵੜਨਾ ਪੈਂਦਾ, ਸੀਮਿੰਟ 'ਚ ਵੀ ਵੜਨਾ ਪੈਂਦਾ, ਬਰੇਤੀਆਂ ਵੀ ਚੱਕਣੀਆਂ ਪੈਂਦੀਆਂ, ਇੱਟਾਂ ਵੀ।
ਉਹ ਤਾਂ ਠੀਕ ਹੈ ਭੂਆ, ਹੁਣ ਤਾਂ ਮੈਂ ਆਪਣੇ ਪਿੰਡ ਦੇ ਸਰਪੰਚ ਨਾਲ ਲੱਗ ਗਿਆ।
ਵੀ ਆਪਦਾ ਖਿਆਲ ਰੱਖ, ਮੈਂ ਤਾਂ ਇਹੀ ਕਹਿੰਦੀ ਹਾਂ। ਅੱਛਾ, ਚਲ ਵਧੀਆ।
ਹਾਂ, ਬੰਦਾ ਵਧੀਆ ਵਿਚਾਰਾ, ਪੈਸਾ ਟਕਾ ਵਧੀਆ ਪਹਿਲਾਂ ਦੇ ਜਾਂਦਾ ਗਾ।
ਚਰਨਾ?
ਹਾਂ ਹਾਂ, ਖੇਤੀਬਾੜੀ ਦਾ ਕੰਮ ਕਰਦਾ।
ਹਾਂ, ਉਹ ਤਾਂ ਭਾਈ ਬਹੁਤ ਵਧੀਆ ਬੰਦਾ ਹੈ। ਜੇ ਉਹਦੇ ਨਾਲ ਲੱਗ ਗਿਆ ਤਾਂ ਫਿਰ ਤੂੰ ਹਟੀ ਨਾ।
ਨਾ ਨਾ, ਮੈਂ ਤਾਂ ਕਾਹਨੂੰ ਹਟਦਾ ਗਾ, ਬਾਕੀ ਆਪਾਂ ਅਗਲੇ ਨਾਲ ਸਹੀ, ਆਪਾਂ ਨੂੰ ਕਿਉਂ ਹਟਾਊ ਅਗਲਾ।
ਹਾਂ ਹਾਂ ਹਾਂ, ਇਹ ਤਾਂ ਹੈ ਹੀ।
ਚੱਲ ਪੁੱਤ, ਮੈਂ ਜਾਨੀ ਆ ਫਿਰ।
ਨਾ ਬਹਿ ਜਾ ਭੂਆ, ਚਾਹ ਤਾਂ ਪੀ ਕੇ ਜਾਈਂ।
ਚਾਹ ਕਦੇ ਫੇਰ ਪੀ ਜੂ, ਆਪਣੀ ਚਾਹ ਕਿਹੜਾ ਵੰਡੀ ਹੋਈ ਆ ਕੋਈ।
ਉਹ ਨਾ ਨਾ ਭੂਆ, ਨਾ ਨਾ ਭੂਆ, ਤੂੰ ਤਾਂ ਪਹਿਲਾਂ ਆਈ ਸੀ ਵਿਆਹ ਵੇਲੇ, ਉਦੋਂ ਵੀ ਨਹੀਂ ਪੀ ਕੇ ਗਈ। ਤੂੰ ਬਹਿ ਜਾ।
ਉਹ ਉਦੋਂ ਮੈਨੂੰ ਆਏ ਨਾ ਗੁੱਸਾ ਜਿਹਾ ਸੀਗਾ, ਮੈਂ ਵੀ ਬਾਹਲਾ ਹੀ ਬੋਲ ਗਈ ਤੁਹਾਨੂੰ, ਇੰਨਾ ਨਹੀਂ ਮੈਨੂੰ ਬੋਲਣਾ ਚਾਹੀਦਾ ਸੀ, ਬਾਹਲਾ ਹੀ ਬੋਲ ਗਈ, ਬਾਹਲੀ ਪਕਾਈ ਜੀ ਮਾਰ ਗਈ।
ਉਹ ਚੱਲ
ਮੈਨੂੰ ਉਹ ਗੱਲਾਂ ਨਾ ਮੇਰੇ ਹਲੇ ਵੀ ਚੁਭੀ ਜਾਂਦੀਆਂ ਆਪਦੀ, ਤੇਰੇ ਤੇ ਚੁੱਭਣਗੀਆਂ ਹੀ।
ਖੁਸ਼ੀ ਦਾ ਭੂਆ ਮੈਨੂੰ ਇਹ ਗੱਲ ਦੀ ਹੈ, ਤੈਨੂੰ ਅਹਿਸਾਸ ਹੋ ਗਿਆ, ਮੈਨੂੰ ਉਹ ਗੱਲਾਂ ਦਾ ਕੋਈ ਦੁੱਖ ਨਹੀਂ ਹੈਗਾ। ਨਾਲੇ ਭੂਆ ਜਿਹੜੀ ਚੀਜ਼ ਸਾਡੇ ਘਰੇ ਹੈਗੀ ਆ, ਤੂੰ ਤਾਂ ਤੈਨੂੰ ਦੱਸੀ ਸੀਗਾ, ਗਲਤੀ ਤਾਂ ਸਾਡੀ ਆ, ਜਾਂ ਰੱਬ ਨੇ ਸਾਡੇ ਤੇ ਗਲਤੀ ਕਰੀ ਸੀ, ਗਰੀਬ ਬਣ ਗਏ।
ਨਹੀਂ ਪੁੱਤ, ਹਾਂ ਕੋਈ ਨਹੀਂ ਪੁੱਤ, ਸਦਾ ਗਰੀਬ ਨਹੀਂ ਰਹਿੰਦੇ ਹੈਗੇ। ਤੈਨੂੰ ਕਹੀ ਤਾਂ ਜਾਨੀ, ਜੇ ਚੰਗੇ ਦਿਨ ਨਾ ਰਹਿਣ ਤਾਂ ਮਾੜੇ ਵੀ ਨਹੀਂ ਰਹਿੰਦੀ। ਕੋਈ ਨਹੀਂ, ਤੁਸੀਂ ਵੀ ਕਿਸੇ ਦਿਨ ਦੇਖੀ ਜਾਈ ਕਿੰਨੇ ਅਮੀਰ ਹੋ ਜਾਓਗੇ।
ਚੱਲ ਭੂਆ ਫਿਰ ਮੈਂ ਜਾਣਾ, ਉਹਨਾਂ ਨੇ ਜਾਣਾ ਹੋਊਗਾ, ਤੇ ਤੂੰ ਉੱਥੇ ਬੈਠ, ਚਾਹ ਪੀ ਕੇ ਜਾਈਂ ਚੰਗਾ।
ਚੱਲ ਚੰਗਾ, ਜਾ ਵੜ, ਠੀਕ ਹੈ।
ਉਧਰ ਜਾਇਆ ਸੀ ਉਹਨਾਂ ਦੇ?
ਜਾਣਾ ਹੈ, ਬੈਗ ਤਾਂ ਮੇਰਾ ਉਧਰ ਹੀ ਪਿਆ ਹੈ, ਚੱਕਣ ਨਹੀਂ ਦਿੱਤਾ, ਕਹਿੰਦੀ ਬੈਗ ਨਾ ਲਿਜਾ, ਵੇਖ ਲਾ ਵੀ ਫੇਰ ਆਉਣਾ ਨਹੀਂ।
ਅੱਛਾ ਅੱਛਾ, ਹਾਂ ਇਹ ਤਾਂ ਹੈ।
ਐ ਹੋ ਗਿਆ, ਚਲਾਕ ਬਾਹਲੀ ਆ ਉਹ ਲੰਬੋ ਜੀ।
ਇਹ ਇਕੱਲੇ ਗਿਆ ਸੀਗਾ ਇਹਨਾਂ ਦਾ ਭੋਗ ਤੇ ਚੰਨੀ ਕੇ ਨਾਲ ਆਪ ਗਈ ਸੀ?
ਤੇ ਚੰਨੀ ਤਾਂ ਹਜੇ ਉੱਥੇ ਹੀ ਹੈ।
ਉਹਦਾ ਤਾਂ ਚਾਹੁੰਦੇ ਆ ਨਾ ਰਵੀ ਵਰਗੇ ਉਹਨੂੰ ਅੱਜ ਰੱਖਣਗੇ, ਕੱਲ ਨੂੰ ਤੋਰਨਗੇ।
ਹਾਂ ਹਾਂ, ਉਹੀ ਗੱਲ, ਅਮੀਰ ਨੇ ਉਹ ਨਾ, ਇਸ ਕਰਕੇ ਤੂੰ ਗਰੀਬ ਹੈ ਭਾਈ।
ਇਹ ਤਾਂ ਸਾਡੇ ਵਰਗੇ ਹਾਂ ਬਸ ਆਹੀ ਗੱਲ ਹੈ।
ਚੱਲ ਕੋਈ ਨਹੀਂ, ਪ੍ਰਮਾਤਮਾ ਦੀ ਦੇਣ ਹੈ ਤਾਂ ਕਦੇ ਥੱਬੇ 'ਚ ਕਹਿੰਦੇ ਹੁੰਦੇ, ਕਦੇ ਮੁੱਠੀ 'ਚ। ਕੋਈ ਨਹੀਂ, ਫਿਕਰ ਨਾ ਕਰ।
ਨਾ ਆਪਾਂ ਨੂੰ ਤਾਂ ਭੂਆ ਕੋਈ ਦੁੱਖ ਨਹੀਂ। ਚੱਲ ਠੀਕ ਆ ਭੂਆ, ਮੈਂ ਜਾਣਾ, ਚਾਹ ਪੀ ਕੇ ਜਾਈਂ ਚੰਗਾ।
ਚੰਗਾ ਪੁੱਤ, ਠੀਕ ਹੈ।
ਬਹਿ ਜਾ ਬਹਿ ਜਾ।
ਲੈ ਦੇਖ ਲੈ, ਉਹ ਕਹਿੰਦੀ ਜਾ ਉਧਰ ਹੀ ਵਗ ਜਾ, ਮਿਲਿਆ ਜਾ ਕੇ, ਤੂੰ ਤਾਂ ਉਧਰ ਹੀ ਪਈ ਐ। ਇਹ ਕਹਿੰਦਾ ਚਾਹ ਪੀ ਕੇ ਜਾਈ। ਮੈਂ ਹੁਣ ਕੀ ਕਰਾਂ, ਪੀਣੀ ਪਊਗੀ ਚਾਹ ਤਾਂ, ਕੋਈ ਗੱਲ ਨਹੀਂ, ਪੀ ਕੇ ਜਾਊਂਗੀ ਮੈਂ, ਲੇਟ ਹੋ ਜਾਊਂਗੀ ਬਿੰਦ, ਹੋਰ ਕੀ ਆ।
ਹਾਏ, ਵਾਲ ਵੀ ਦੁਖੀ ਜਾਂਦੇ ਢੂਹੀ ਜੀ।
ਨੀ ਕੀ ਹੋ ਗਿਆ ਤੈਨੂੰ, ਹੈ ਹੈ ਜੀ ਕਰੀ ਜਾਨੀ ਐ?
ਨਹੀਂ ਕੁਛ ਨੀ ਭੂਆ, ਮੈਂ ਤਾਂ ਨਾ ਡਿੱਗ ਪਈ।
ਕਿੱਥੋਂ ਤਿਰਕ ਤੁਰਕ ਗਈ?
ਆਏ।
ਉਹ ਕੱਪੜੇ ਧੋ ਕੇ ਹਟੀ, ਮੈਂ ਉੱਥੇ ਪੋਚਾ ਮਾਰ ਦਿੰਦੀ, ਪਾਣੀ ਤਾਂ ਤੂੰ ਹੀ ਡੋਲਿਆ ਸੀ ਇੱਥੇ।
ਨਹੀਂ, ਉੱਥੇ ਕੱਪੜੇ ਜਿਹੇ ਧੋਈ ਜਾਂਦੀ ਸੀ, ਮੇਰੇ ਤਾਂ ਪੈਰ ਤਿਲਕ ਗਿਆ, ਪਾਣੀ ਡੁੱਲਿਆ ਪਿਆ ਸੀ।
ਫਿਰ ਆਹੋ ਗੌਰ ਰੱਖਿਆ ਕਰੋ।
ਹਾਏ,
ਪਤਾ ਨੀ ਕੀ ਹੋਇਆ ਤੈਨੂੰ, ਇੰਨੀ ਵੀ ਗੌਰ ਨਹੀਂ ਕਰਦੀਆਂ ਹੈਗੀਆਂ ਵੀ ਪਾਣੀ ਡੁੱਲਿਆ ਪਿਆ ਪੋਚਾ ਮਾਰ ਦਈਏ।
ਦਿਸਿਆ ਹੀ ਨਹੀਂ ਮੈਨੂੰ ਤਾਂ ਭੂਆ, ਪਤਾ ਹੀ ਨਹੀਂ ਲੱਗਿਆਗਾ।
ਤੇ ਫਿਰ ਹੁਣ ਕੰਮ ਕੁੰਮ ਦਾ ਤੁਹਾਡੇ ਤਾਂ ਕੰਮ ਹੀ ਅੱਗਰੀ ਦਾ ਹੈਗਾ, ਪਸ਼ੂਆਂ ਦਾ, ਘਰ ਦਾ, ਇੰਨੇ ਸਾਫ ਸਫਾਈ ਦਾ ਕਿਵੇਂ ਕਰੇਂਗੀ ਹੁਣ ਫਿਰ?
ਹਾਏ,
ਮੈਂ ਕਹਿੰਦੀ ਆ ਅਮਨ ਨੂੰ ਕਹਿ ਦਿੰਨੀ ਆ, ਮੈਂ ਆ ਜੂਗੀ ਉਹ।
ਬਸ ਰਹਿਣ ਦੇ, ਮੈਨੂੰ ਨੀ ਲੋੜ ਹੈਗੀ ਉਹਦੀ।
ਕਿਉਂ, ਉਹ ਕਿਹੜਾ ਕੁਛ ਤੇਰੇ ਚੱਕ ਕੇ ਲੈ ਜੂਗੀ, ਆਪਦੇ ਆਪਦੇ ਹੀ ਹੁੰਦੇ ਨੇ ਕਮਲੀਏ।
ਨੀ ਭੂਆ, ਮੈਂ ਨੀ ਉਹਨੂੰ ਬੁਲਾਉਣਾ ਚਾਹੁੰਦੀ ਗੀ। ਆਪਦੇ ਘਰੇ ਤਾਂ ਉਹ ਕੰਮ ਨਹੀਂ ਕਰਦੀ, ਇੱਥੇ ਕੀ ਕਰੂਗੀ?
ਆਪਦੇ ਕਰੇ ਨਾ ਕਰੇ, ਤੇਰਾ ਤਾਂ ਕਰ ਦੂਗੀ, ਕਹਿ ਕੇ ਕਰਾ ਲਈ ਜਿਹੜਾ ਰਹਿੰਦਾ ਹੋਇਆ ਵੀ ਆਹ ਵੀ ਕਰਦੇ ਭੈਣੇ, ਆ ਵੀ ਕਰ ਲੈ।
ਆਏ ਹਾਏ, ਨੀ ਭੂਆ ਬਸ ਮੈਨੂੰ ਨੀ ਪਤਾ, ਤੂੰ ਰਹਿ ਪਾ ਚਾਰ ਦਿਨ ਜੇ ਰਹਿ ਜਾਏਂਗੀ।
ਹੁਣ ਦੇਖ ਹਿੱਲਿਆ ਨਹੀਂ ਜਾਂਦਾ ਤੇਥੋਂ। ਮੇਰੇ ਰਹਿਣ ਦਾ ਕੋਈ ਫਾਇਦਾ ਨਹੀਂ, ਮੈਂ ਤਾਂ ਆਪ ਬੈਠੀ ਭਾਲਦੀ ਆ।
ਮੈਨੂੰ ਨੀ ਪਤਾ ਭੂਆ, ਮੈਂ ਨੀ ਉਹਨੂੰ ਬੁਲਾਉਂਦੀ ਹੈਗੀ ਗੀ। ਬਸ ਕੰਮ ਧੰਦਾ ਉਹ ਚੱਜ ਨਾਲ ਉਹਨੂੰ ਕਰਨਾ ਨੀ ਆਉਂਦਾ, ਸਫਾਈ ਨੀ ਕਰਦੀ ਉਹ।
ਘਰੇ ਜਾਹ ਜਾ ਉਹਦਾ ਘਰ ਆ, ਵਧੀਆ ਕਰੀ ਹੁੰਦੀ ਆ, ਮੈਂ ਜੋ ਜਾਨੀ ਆ ਐਵੇਂ ਕਰੀ ਜਾਨੀ ਆ। ਤੂੰ ਜੇ ਤੂੰ ਕਹੇ ਨਾ ਮੇਰੀ ਮੰਨ ਲਾ, ਤੂੰ ਆਪਦੇ ਆਪਦੇ ਹੁੰਦੇ, ਮੈਂ ਬੁਲਾ ਲੈਣੀ ਉਹਨੂੰ, ਉਹ ਜਵਾਬ ਨਹੀਂ ਦਿੰਦੀ ਮੈਨੂੰ।
ਨਹੀਂ ਚੱਲ, ਮੇਰਾ ਜੀ ਜਦ ਨੀ ਕਰਦਾ ਉਹਨੂੰ ਬੁਲਾਉਣ ਨੂੰ, ਬਾਕੀ ਤੇਰੀ ਮਰਜ਼ੀ ਹੈਗੀ।
ਮੈਂ ਤਾਂ ਉਸੇ ਨੂੰ ਕਹਿ ਦਿੰਦੀ ਆ ਭਾਈ, ਹੋਰ ਆਪਾਂ ਬਗਾਨੇ ਨੂੰ ਕਿਹਨੂੰ ਕਹਾਂਗੇ ਹੋਰ।
ਭੂਆ ਹੁਣ ਤੇਰਾ ਆਖਿਆ ਵੀ ਨੀ ਮੈਂ ਮੋੜ ਸਕਦੀ, ਮੇਰਾ ਤਾਂ ਸੱਚੀ ਜਮੀ ਨੀ ਉਹਨਾਂ ਨੂੰ ਮੂੰਹ ਲਾਉਣ ਨੂੰ ਜੀ ਕਰਦਾਗਾ। ਆ ਰੱਬ ਨੇ ਆ ਪਤਾ ਨੀ ਕੀ ਨਵਾਂ ਪੰਗਾ ਖੜਾ ਕਰਕੇ ਰੱਖਤਾ।
ਉਹ ਨਾ ਚੁੱਪ ਕਰ, ਤੂੰ ਮੇਰੀ ਗੱਲ ਸੁਣ, ਸਾਰਾ ਕੰਮ ਕਰੂਗੀ।
ਆਈ
ਹੈ।
ਚੱਲ ਕੋਈ ਨਾ ਭੂਆ, ਕਹਿ ਦੇ ਜੇ ਤੂੰ ਕਹਿਣਾਗਾ।
ਨਾਲੇ ਆ ਦਵਾਈ ਦਵੂਈ ਮਰ ਦੂ, ਇੱਥੇ ਡਿੱਗੀ ਆ ਤੂੰ, ਗੁੰਮ ਸੱਟ ਵੱਜੀ ਹੋਊ ਤੇਰੇ।
ਚੰਗਾ ਭੂਆ। ਪਤਾ ਨਹੀਂ ਕੀ ਹੋ ਗਿਆ, ਮੇਰੇ ਤਾਂ ਸਾਰੀ ਢੂਹੀ ਹੱਲ ਗਈ, ਜੰਮੀ ਨਹੀਂ ਉੱਠਿਆ ਜਾਂਦਾਗਾ।
ਬਸ ਪਤਾ ਹੀ ਹੈ, ਪੈ ਜਾ ਤੂੰ, ਮੈਂ ਉਹਨੂੰ ਕਹਿ ਦਿੰਨੀ ਆ ਜਾ ਕੇ, ਆ ਜੂਗੀ ਉਹ ਤੇਰੇ ਹੈ।
ਆਏ ਚੱਲ ਭੂਆ ਚੰਗਾ, ਮੈਨੂੰ ਘੁੱਟ ਕੇ ਨਾ ਚਾਹ ਬਣਾ ਕੇ ਦੇ ਦੇ, ਨਾਲੇ ਦਰਦ ਜੇ ਦੀ ਗੋਲੀ ਲਿਆ ਦੇਂਗੀ ਮੈਨੂੰ?
ਚਲ ਚਾਹ ਤਾਂ ਮੈਂ ਦੇ ਦਿੰਨੀ ਆ। ਹਾਂ, ਲਿਆ ਦੂੰਗੀ। ਤੇ ਫਿਰ ਮੈਂ ਉਹਨੂੰ ਬੁਲਾ ਲਿਆ ਮੈਂ?
ਬੁਲਾ ਲੈ।
ਚਲ ਠੀਕ ਹੈ।
ਆਏ ਹਾਏ, ਆ ਤਾਂ ਪੰਗਾ ਹੀ ਹੋ ਗਿਆ, ਹੁਣ ਉਹ ਵੀ ਆਊਗੀ। ਮੇਰਾ ਤਾਂ ਜੀ ਨਹੀਂ ਕਰਦਾ ਸੀ ਬੁਲਾਉਣ।
ਨਹੀਂ ਅਮਨੇ
ਆ ਭੂਆ, ਤੂੰ ਕਿਵੇਂ ਮੁੜੇ?
ਨਹੀਂ ਹੋਰ ਕੀ ਕਰਾਂ, ਉਹ ਤਾਂ ਮੇਰੇ ਮਗਰੋਂ ਹੀ ਨਾ ਤਿਲਕ ਕੇ ਡਿੱਗ ਡੁੱਗ ਪਈ।
ਆ ਹੁਣ ਤਾਂ ਹਜੇ ਗਈ ਸੀ ਅਜੇ। ਕੀ ਹੋ?
ਉਦੋਂ ਮੈਂ ਜਦੋਂ ਗਈ ਆ, ਉਦੋਂ ਕੱਪੜੇ ਧੋਈ ਜਾਂਦੀ ਸੀਗੀ ਉਹ ਸੋਨੀ, ਤੇ ਉਹ ਪਾਣੀ ਪੂਣੀ ਉਹ ਤੇ ਡੁੱਲਿਆ ਹੋਇਆ ਸੀ ਵੀ ਨਾਲ ਦੀ ਨਾਲ ਪੋਚਾ ਕਰ ਦੇ ਤੂੰ, ਤੇ ਉੱਥੇ ਆਪ ਹੀ ਡਿੱਗ ਪਈ।
ਕੌਣ, ਸੋਨੀ? ਅੱਛਾ ਅੱਛਾ, ਫਿਰ ਹੁਣ?
ਹਾਏ ਹਾਏ ਕਰੀ ਜਾਂਦੀ, ਢੂਈ ਤੇ ਗੁੰਮ ਸੱਟ ਵੱਜ ਗਈ ਹੋਏ ਤਾਂ।
ਅੱਛਾ,
ਤੇ ਮੈਂ ਤੈਨੂੰ ਐਂ ਕਹਿੰਦੀ ਵੀ ਤੂੰ ਚੱਲ, ਮੈਂ ਉਹਨੂੰ ਕਹਿ ਕੇ ਆਈ ਆਂਗੀ, ਮੈਂ ਕਿਹਾ ਮੈਂ ਤਾਂ ਅਮਨ ਨੂੰ ਲੈ ਕੇ ਆਉਣੀ ਆ।
ਮੈਂ ਚੱਲਣਾ ਭੂਆ?
ਹੋਰ ਪੁੱਤ ਕੋਈ ਨਹੀਂ, ਫਿਰ ਵੀ ਆਪਦੇ ਕਹਿੰਦੇ ਹੁੰਦੇ ਆਪਦੇ ਹੀ ਹੁੰਦੇ ਨੇ। ਮੈਂ ਤੈਨੂੰ ਮੇਰੇ ਪਿੱਛੇ ਕਹੇ ਤੋਂ ਵਗ ਜਾ, ਮੈਂ ਕਹਿੰਦੀ ਆ ਤੈਨੂੰ, ਕਹਿ ਤਾਂ ਉਹਨੇ ਵੀ ਦਿੱਤਾ।
ਆਪਦੇ ਤਾਂ ਭੂਆ ਹੁੰਦੇ ਨੇ, ਇਹ ਤਾਂ ਮੈਂ ਮੰਨਦੀ ਆ ਵੀ ਆਪਦੇ ਹੁੰਦੇ ਨੇ, ਆਪਦੇ ਤਾਂ ਆਪਦਿਆਂ ਦੇ ਕੰਮ ਆਉਂਦੇ ਨੇ, ਪਰ ਲੱਕੀ ਨਹੀਂ ਹੈਗਾ, ਮੈਂ ਉਹ ਤੇ ਪੁੱਛੇ ਬਗੈਰ ਨਹੀਂ ਜਾ ਸਕਦੀ।
ਹਾਂ ਚੱਲ ਲੱਕੀ ਨੂੰ ਪੁੱਛ ਕੇ ਆ ਜੀ, ਇਹ ਵੀ ਗੱਲ ਤੇਰੀ ਸਹੀ ਹੈ। ਦੋਨੇ ਆ ਜਾਣ, ਨਾਲੇ ਤਾਂ ਪਤਾ ਲੈ, ਨਾਲੇ ਤੂੰ 2 ਦਿਨ ਉਹਦਾ ਕੰਮ ਕਰਦੀ।
ਕੋਈ ਨਾ ਭੂਆ, ਕੰਮ ਵਾਲੀ ਤਾਂ ਕਿਹੜੀ ਗੱਲ ਆ, ਕੰਮ ਤਾਂ ਮੈਂ ਕਰ ਦੂੰਗੀ।
ਬਾਹਲਾ ਹੀ ਹੈ, ਬਾਹਲਾ ਹੀ ਹੈ ਕਰੀ ਜਾਂਦੀ, ਸੱਟ ਤਾਂ ਉਹਦੇ ਖਾਸੀ ਵੱਜੀ।
ਭੂਆ ਮੈਨੂੰ ਯਕੀਨ ਜਿਹਾ ਨਹੀਂ ਹੋ ਰਿਹਾ ਵੀ ਸੋਨੀ ਨੇ ਐ ਕਿਹਾ ਅਮਨ ਨੂੰ ਬੁਲਾ ਦੇ, ਉਹ ਤਾਂ ਕਿਤੇ ਨਾਮ ਹੀ ਲੈਣਾ ਪਸੰਦ ਨਹੀਂ ਕਰਦੀ ਸਾਡਾ।
ਉਹ ਇਹੋ ਜਿਹੀ ਨੀ ਗੱਲ ਕੋਈ, ਨਾ ਤਾਂ ਹੁਣ ਚੰਨੀ ਆ ਸਕਦਾ 2 ਦਿਨ ਤੇ ਨਾ ਮੈਥੋਂ ਹੁੰਦਾ। ਮੈਨੂੰ ਇਹੀ ਰਹਿ ਜਾ ਭੂਆ 2 ਦਿਨ, ਤੂੰ ਰਹਿ ਜਾ। ਮੈਂ ਕਿਹਾ ਮੇਰੇ ਰਹਿਣ ਦਾ ਫਾਇਦਾ ਤਾਂ ਹੈ ਨਹੀਂ, ਮੈਥੋਂ ਕੰਮ ਨਹੀਂ ਹੁੰਦਾ ਜਦੋਂ, ਗੋਡਿਆਂ ਦਾ ਤੁਹਾਨੂੰ ਪਤਾ ਹੀ ਹੈ ਕੀ ਹਾਲ ਆ ਮੇਰਾ, ਹਨਾ।
ਇਹ ਤਾਂ ਹੈ, ਉਹ ਤਾਂ ਪਤਾ ਹੈ ਭੂਆ।
ਤੇ ਫਿਰ ਉਹ ਕਹਿੰਦੀ ਵੀ ਚੰਗਾ ਵੀ ਕਹਿ ਦਿਓ ਉਹਨਾਂ ਨੂੰ, ਦੀਦੀ ਨੂੰ ਕਹਿ ਦਿਓ, ਉਹ ਰਹਿ ਜਾਣਗੇ ਮੇਰੇ ਕੋਲ 2 ਦਿਨ। ਹੈਂ
ਇਹ ਤਾਂ ਕਿਹੜੀ ਗੱਲ ਹੈ ਭੂਆ, ਚੱਲ 2 ਦਿਨ ਕੀ ਸਾਂਭ ਤਾਂ ਅਸੀਂ ਲਵਾਂਗੇ।
ਹਾਂ ਵੀ ਕਰਨਾ ਹੀ ਪਊਗਾ, ਹਨਾ।
ਚੱਲ ਕੰਮ ਤਾਂ ਕਿਹੜੀ ਗੱਲ ਹੈ, ਊਂ ਵੀ ਤਾਂ ਕਰਦੇ ਆ, ਆਪਦਾ ਘਰ ਦਾ ਕਿਹੜਾ ਕਰਦੇ ਨਹੀਂ ਹੈਗੇ।
ਹਾਂ ਉਹੀ ਤਾਂ ਗੱਲ ਹੈ, ਉਧਰਲਾ ਕਰਕੇ ਆ ਜਾ ਕਨੀ, ਵਿੱਚ ਦੀ ਇੱਧਰ ਕਰ ਗਈ, ਫਿਰ ਉਧਰ ਜਾ ਵੜੀ।
ਚੱਲ ਕੋਈ ਨਾ ਭੂਆ, ਆ ਜਾਂਦੇ ਉਹਨਾਂ ਨੂੰ ਮੈਂ ਪੁੱਛ ਕੇ ਆ ਜਾਊਂਗੀ।
ਹੈਂ ਚੰਗਾ ਫਿਰ ਆ ਜੀ। ਹੈਂ ਹਾਂ ਚਲ ਚੰਗਾ,
ਠੀਕ ਹੈ ਭੂਆ। ਨਹੀਂ ਤੂੰ ਬੈਠ ਹੀ ਜਾਂਦੀ।
ਬਸ ਬਹਿ ਕੇ ਹੀ ਕਰਨਾ ਹੈ, ਆ ਜਾਓ ਫਿਰ ਤੁਸੀਂ, ਫਿਰ ਮੈਂ ਵੀ ਜਾਣਾ ਹੈ,
ਚੱਲ ਕੋਈ ਨਾ, ਮੈਂ ਇੰਨੇ ਥੋੜਾ ਜਿਹਾ ਕੰਮ ਜਿਹਾ ਰਹਿੰਦਾ, ਕੋਈ ਨਹੀਂ ਇੰਨੇ ਨੂੰ ਆ ਜਾਣ, ਮੈਂ ਪੁੱਛ ਕੇ ਆ ਜਾਊਂਗੀ।
ਕਿ ਵੇਲਾ ਹੋ ਹੀ ਜਾਂਦਾ ਹੈਗਾ। ਐਤਨੇ ਤੂੰ ਨਿਬੇੜ ਲੈ ਜਿਹੜਾ ਕੰਮ ਰਹਿੰਦਾ ਤੇਰਾ।
ਠੀਕ ਹੈ। ਇਹ ਤਾਂ ਨਾ ਫੋਨ ਲਵਾ ਕੇ ਆਉਣੀ ਹੈਗੀ, ਫੇਰ ਹੀ ਜਾਊਂਗੀ ਉਹਦੇ ਕੋਲ ਮੈਂ।
ਮੈਸਾਂ ਤਾਂ ਬੰਨ।
ਓਹੋ, ਤੁਸੀਂ ਆ ਗਏ?
ਹਾਂ, ਆ ਗਿਆ। ਕਿਉਂ,
ਮੈਂ ਤਾਂ ਨਾ ਫੋਨ ਲਵਾਉਣ ਜਾਂਦੀ ਸੀ ਹੈਪੀ ਤੋਂ ਤੁਹਾਨੂੰ।
ਕਿਹਨੂੰ? ਕੀ ਗੱਲ ਹੋ ਗਈ?
ਉਹ ਭੂਆ ਆਈ ਸੀ, ਉਹ ਕਹਿੰਦੇ ਸੋਨੀ ਡਿੱਗ ਗਈ,
ਕਿੱਥੋਂ ਨੂੰ?
ਕੱਪੜੇ ਧੋਂਦੀ ਹੋਣੀ ਆ, ਪਾਣੀ ਡੁੱਲ ਰਿਹਾ ਸੀ, ਉਹ ਪੈਰ ਤਿਲਸ ਗਿਆ ਭੂਆ ਕਹਿੰਦੀ, ਤੇ ਕਹਿੰਦੀ ਢੂਹੀ 'ਚ ਸੱਟ ਵੱਜੀ ਗੁੰਮ ਜੀ।
ਫੇਰ?
ਆਈ ਸੀ, ਕਹਿੰਦੀ ਤੂੰ ਵਗ ਚੱਲ। ਮੈਂ ਕਿਹਾ ਭੂਆ ਰਾਜੀ ਕਰਿਆ, ਗੁੱਸਾ ਕਰ ਗਿੱਲਾ ਕਰ, ਮੈਂ ਤਾਂ ਨਹੀਂ ਜਾ ਸਕਦੀ ਜਿੰਨਾ ਚਿਰ ਮੈਂ ਲੱਕੀ ਨੂੰ ਨਹੀਂ ਪੁੱਛਦੀ।
ਅੱਛਾ, ਵੀ ਸੋਨੀ ਘਰੇ ਸਾਡੇ ਕੰਮ ਕਰਦਾ ਦਾ ਕਰਾਵੇ ਸੋਨੀ ਕੇ
ਹਾਂ ਹਾਂ, ਵੀ ਕੰਮ ਕਰਦੇ 2-4 ਦਿਨ ਕਹਿੰਦੀ।
ਤੋ ਚੱਲ ਆਪ ਤਾਂ ਯਾਰ ਆਪਣਾ ਇੰਨਾ ਨਾ ਕੁਛ ਪਰਖਦੀ, ਆਪਾਂ ਹੁਣ ਕੰਮ ਕਰਨ ਜਾਈਏ ਉਹਨਾਂ ਦੇ।
ਮੈਂ ਕਿਹਾ ਸੀਗਾ ਭੂਆ ਨੂੰ, ਭੂਆ ਕਹਿੰਦੀ ਆਪਦਾ ਆਪਦੇ ਦੀ ਕੰਮ ਆਉਂਦਾ ਹੁੰਦਾ ਕਹਿੰਦੀ।
ਨਾਲੇ ਉਹਨੇ ਇਹ ਗੱਲ ਕਹਿ ਕਿਵੇਂ ਦਿੱਤੀ?
ਮੈਂ ਤਾਂ ਆਪ ਇਹ ਸੋਚ ਰਹੀ ਸੀ।
ਆਪਣੀ ਤਾਂ ਮੁਸ਼ਕਾਂ ਪਰਖਦੀ ਆਊਗੀ, ਮੁਸ਼ਕ ਮਾਰਦੀ ਨਾਲੇ ਹੋਰ।
ਪਰ ਇੱਕ ਗੱਲ ਇਹ ਵੀ ਹੈ ਵੀ ਆਪਾਂ ਨੂੰ ਵੀਰੇ ਨੇ ਤਾਂ ਨਹੀਂ ਕਿਤੇ ਜਵਾਬ ਦਿੱਤਾ ਸੀ ਪੈਸੇ ਟਕੇ ਕੰਨੂ, ਹਨਾ? ਜੇ ਆਪਾਂ ਇਹ ਸੋਚ ਗਏ ਉਹਦੇ ਮੂੰਹ ਨੂੰ ਕਰ ਸਕਦੇ ਆ ਕੰਮ ਆਪਾਂ।
ਹਾਂ ਵੀ ਗੱਲ ਆ ਹਨਾ। ਚੱਲ ਆਪਾਂ ਨੂੰ ਤਾਂ ਕਈ ਵਾਰ ਪੈਸੇ ਦਿੱਤੇ ਆ, ਕਈ ਵਾਰ ਮੰਗੇ ਆਪਾਂ ਬਾਈ ਤੋਂ, ਕਦੇ ਮੋੜਿਆ ਤਾਂ ਨਹੀਂ ਆਪਾਂ ਨੂੰ।
ਹੁਣ ਤਾਂ ਕਿਤੇ ਆਪਾਂ ਨੂੰ ਜਵਾਬ ਹੀ ਨਹੀਂ ਦਿੱਤਾ ਸੀ ਕਿਸੇ ਕੰਮ ਨੂੰ।
ਹਾਂ ਫਿਰ ਐਂ ਹੋਊਗਾ ਹਜੇ ਆਉਂਦਾ ਨਹੀਂ ਹੋਣਾ ਉਹ ਚੰਨੀ, ਤੈਨੂੰ ਪਤਾ ਤਾਂ ਹੈਗਾ ਪੈਗ ਸ਼ੈਗ ਦਾ ਸ਼ੌਕੀਨ ਹੈ।
ਕਹਿੰਦੀ ਸੀਗੀ ਭੂਆ, ਕਹਿੰਦੀ 2-3 ਦਿਨ ਨਹੀਂ ਆਉਂਦਾ ਹਜੇ।
ਹਾਂ ਉਹ ਰਵੀ, ਬਾਕੀ ਰਵੀ ਆਪ ਵੀ ਲਾ ਲੈਂਦਾ ਤੇ ਕਹਿੰਦੇ ਹੋਣਗੇ ਅੱਜ ਰਹਿ, ਅੱਜ ਵੀ ਲਾਵਾਂਗੇ।
ਹਾਂ
ਚੱਲ ਫਿਰ ਦੇਖ ਲੈ ਯਾਰ, ਮਰਜ਼ੀ ਹੈ ਤੇਰੀ ਕਿਵੇਂ ਕਰਨਾ।
ਹੁਣ ਤੂੰ ਦੱਸ।
ਮੈਂ ਵੀ ਸਰਪੰਚ ਸਾਹਿਬ ਕੇ ਕੱਖ ਜੇ ਪਾ ਕੇ ਆਇਆ ਸੀ, ਮੈਂ ਯਾਰ ਇਹ ਕਿ ਮੈਂ ਸਗੜਾ ਭਿੜਦੀਆਂ ਨੇ, ਮੈਂ ਕਿਹਾ ਥੋੜਾ ਘਰੇ ਜਾ ਆਉਣਾ। ਚਲੋ ਉਹਨੇ
ਚਲੋ ਫਿਰ ਤਾਂ ਠੀਕ ਹੈ, ਹੁਣ ਮੈਂ ਜਾਵਾਂ ਜਾਂ ਕਿਵੇਂ ਕਰਾਂ?
ਘਰੇ ਕੰਮ ਧੰਦਾ ਨਿਬੇੜਦਾ ਤੂੰ?
ਘਰੇ ਤਾਂ ਮੈਂ ਨਿਮੇੜਤਾ।
ਫਿਰ ਤੇ ਘਰੇ ਵੀ ਔਖਾ ਯਾਰ, ਘਰੇ ਕੌਣ ਆ? ਚੱਲ ਫਿਰ ਮੂਹਰੋਂ ਬਾਹਰ ਲਾ ਜਾਂਗੇ, ਕੰਮ ਧੰਦਾ ਕਰਕੇ 2 ਘੰਟੇ ਚ ਆ ਜੀ।
ਹਾਂ।
ਚੱਲ ਫਿਰ ਜਾ ਯਾਰ, ਹੋਰ ਕੀ, ਜਦੋਂ ਕਹੀ ਦਿੱਤਾ ਅਗਲੇ ਨੇ ਹਨਾ।
ਫਿਰ ਮੈਂ ਮਾੜਾ ਜਿਹਾ ਰਸੋਈ ਰਸਾਈ ਐਂ ਖੁੱਲੀ ਛੱਡਿਆ ਸੀ, ਮੈਂ ਤਾਂ ਹੈਪੀ ਕੋਲੇ ਫੋਨ ਲਵਾਉਣੇ ਜਾਂਦੀ ਸੀ, ਮੈਂ ਮਾੜਾ ਜਿਹਾ ਫੋਨ ਲਵਾ ਦਾਂ, ਆ ਕੇ ਚੱਕਦੀ ਆ, ਮਾੜਾ ਜਿਹਾ ਕੰਮ ਜਿਹਾ ਪਿਆ ਜਿਹੜਾ।
ਚਲੋ ਤਾਂ ਕੋਈ ਗੱਲ ਨਹੀਂ, ਚਾਹੇ ਹੁਣ 2 ਘੰਟੇ ਲਾਇਆ ਉਹਨਾਂ ਦੇ, ਰੋਟੀ ਟੁੱਕਦੀ ਹੈਗਾ, ਦੋ ਕੁ ਪਸ਼ੂ ਉਹਨਾਂ ਚੱਲ ਕਰ ਲਈ ਯਾਰ, ਹੋਰ ਕੀ ਆ। ਚੱਲ ਫੇਰ ਵੀ ਆਪਦੇ ਆ, ਆਪਾਂ ਤਾਂ ਫੇਰ ਵੀ ਸੋਚਦੇ ਹਾਂ, ਚਲੋ ਤਾਂ ਜਮਾਂ ਨਹੀਂ ਸੋਚਦੇ।
ਹੋਰ ਫਿਰ ਕੀ ਕਰਾਂ, ਆਪਾਂ ਨੂੰ ਤਾਂ ਫਿਰ ਵੀ ਲੰਮੀ ਸੋਚਣੀ ਪਊਗੀ, ਹੁਣ ਤਾਂ ਨਹੀਂ ਸੋਚਦੀ ਹੈਗੀ ਕੁਛ ਵੀ।
ਤੂੰ ਕੰਮ ਧੰਦਾ ਬਾਈ ਦੇ ਮੂੰਹ ਨੂੰ ਕਰਿਆ ਹੀ, ਉਹਨੂੰ ਭਾਵੇਂ ਜਮਾ ਨਾ ਬੁਲਾਵੇ, ਬੋਲੀ ਨਾ, ਠੀਕ ਆ ਉਹਦੇ ਨਾਲ, ਜੇ ਆਪਾਂ ਵਾਹ ਕਰੂਗੀ।
ਠੀਕ ਆ।
ਬਾਕੀ ਭੂਆ ਤਾਂ ਰਹੂ ਹਜੇ ਅੱਜ।
ਭੂਆ ਕਹਿੰਦੀ ਤਾਂ ਹੈਗੀ ਆ ਵੀ ਮੈਂ ਰਹੂੰਗੀ, ਫਿਰ ਭੂਆ ਦਾ ਵੀ ਨੀ ਪਤਾ ਵੀ ਕਦ ਵਗ ਜੇ।
ਨਾ ਨਾ ਯਾਰ, ਹੁਣ ਤੱਕ ਵੇਲਾ ਤਾਂ ਹੋ ਗਿਆ, ਹੁਣ ਕਿਹੜੇ ਵੇਲੇ ਜਾਊ ਭਲਾ?
ਇਹ ਤਾਂ ਹੈ, ਹੁਣ ਤਾਂ ਪਰ ਟਾਈਮ ਵੀ ਬਹੁਤ ਹੋ ਗਿਆ ਹਨਾ, ਭੂਆ ਤੇ ਚੱਲ ਅਜੇ ਰਹੀ ਪਊਗੀ।
ਨਾਲੇ ਮੇਰੀ ਗੱਲ ਸੁਣ, ਉੱਥੇ ਕੰਮ ਧੰਦਾ ਰੋਟੀ ਟੁੱਕ ਦਾ ਕਰਕੇ ਠੀਕ ਆ, ਆਪਦਾ ਆ ਜੀ। ਕਦੇ ਤੈਨੂੰ ਭੂਆ ਕਹੇ ਰੋਟੀ ਲਿਆ, ਨਾਲੇ ਆਪਦੀ ਰੋਟੀਆਂ ਲਈ। ਨਾਲੇ ਮੇਰੀ ਗੱਲ ਸੁਣ, ਅੰਦਰ ਅੰਦਰ ਜੇ ਸਫਾਈ ਸਫੂਈ ਕਰਨ ਨੂੰ ਕਿਹਾ ਨਾ, ਨਮਾਰੀਆਂ ਨਮੂਰੀਆਂ ਕੋਲ ਨਾ ਜਾਈ, ਉਹ ਪਹਿਲੀ ਸ਼ੱਕੀ ਸੁਭਾਅ ਦੀ ਹੈਗੀ, ਉਹ ਤਾਂ ਆਪਾਂ ਨੂੰ ਦੇਖ ਨਹੀਂ ਹੰਗਦੀ, ਉਹ ਤਾਂ ਉਹਦੀ ਕਹਿ ਦੂ ਮੇਰੀ ਆਹ ਚੀਜ਼ ਚੱਕੀ ਗਈ।
ਉਹ ਤਾਂ ਮੈਨੂੰ ਪਤਾ ਹੈਗਾ, ਮੈਂ ਕਾਹਨੂੰ ਅੰਦਰ ਸਫਾਈਆਂ ਸਫੂਈਆਂ ਕਰੂੰਗੀ, ਜਾਂ ਘਰੇ ਵੀ ਕੋਲੇ ਬੈਠੂਗੀ ਮਹਾਰਾਣੀ, ਤੈਨੂੰ ਪਤਾ ਤਾਂ ਹੈਗਾ।
ਹਾਂ ਹਾਂ ਹਾਂ, ਭੂਆ ਨੂੰ ਕਹਿ ਦੀ, ਕਹਦੇ ਭੂਆ ਦੇਖ ਮੇਨ ਮੇਨ ਕੰਮ ਦੱਸ ਦੇ ਸਾਨੂੰ।
ਹਾਂ ਚੱਲ ਫਿਰ ਹੁਣ ਗੱਲਾਂ ਗੱਲਾਂ ਚ ਵਾਲਾ ਹੋ ਜੂ, ਮੈਂ ਜਾਣਾ ਵਾ।
ਚੱਲ ਜਾ ਆ, ਰੋਟੀ ਰੂਟੀ ਲਈ ਨਾਲੇ ਉਹਨਾਂ ਦੇ ਆਪਣਾ ਆਪੇ ਕਰਾਂਗੇ।
ਹੋਰ ਫਿਰ ਘਰੇ ਵੀ ਕਰਨਾ ਆ ਕੇ ਕੰਮ। ਕੁਛ ਨੀ ਲਿਆਉਂਦੀ ਮੈਂ ਚੱਕ ਕੇ, ਮੈਂ ਤਾਂ ਤੇ ਘਰ ਦਾ ਪਾਣੀ ਵੀ ਨੀ ਪੀਂਦੀ।
ਹਾਂ ਹਾਂ ਹਾਂ, ਨਾਲੇ ਅੱਜ ਸਰਪੰਚ ਸਾਹਿਬ ਕੇ ਘਰੀ ਪੈਣਾ ਪਊ ਮੈਨੂੰ, ਉਹਨਾਂ ਦੇ ਘਰੇ ਹੁਣ ਤੈਨੂੰ ਪਤਾ ਵਿਆਹ ਗਏ ਹੋਏ ਆ ਨਾ।
ਕੋਈ ਨਾ ਚੱਲ ਫਿਰ ਮੈਂ ਨਿਬੇੜਿਆ ਮੈਂ ਕੰਮ ਉਹਨਾਂ ਦਾ।
ਹਾਂ ਨਿਬੇੜਿਆ ਨਿਬੇੜਿਆ, ਜਾਇਆ ਚੱਲ।
ਚੱਲ ਠੀਕ ਆ।
ਚੱਲ ਬਾਈ ਦੇ ਮੂੰਹ ਨੂੰ ਸਹੀ ਯਾਰ, ਆਪ ਤਾਂ ਇਹ ਜਿਹੀ ਜੀ ਹੈਗੀ ਹੈਗੀ ਕੁਆਲਿਟੀ ਜੀ। ਪਰ ਰਸੋਈ ਰਸੂਈ ਦੇ ਬਾਹਰ ਜੇ ਮੈਂ ਲਾ ਦਿੰਦਾ, ਨਾਲੇ ਖਲਾਰਾ ਖਲੂਰਾ ਜਿਹਾ ਪਿਆ ਚੱਕ ਦਿੰਦਾ ਰਸੋਈ 'ਚ।